ਸਵਾਗਤ ਹੈ ਤੁਹਾਡਾ, ਤੁਸੀਂ ਦੇਖ ਰਹੇ ਹੋ News State Punjab Haryana Himachal. ਮੈਂ ਸਿਮਰਨ ਲੈ ਕੇ ਹਾਜ਼ਰ ਹਾਂ ਨਿਊਜ਼ ਸਟੇਟ ਦਾ ਡਿਬੇਟ ਸ਼ੋਅ, ਜਿਸ ਦਾ ਨਾਮ ਹੈ ਗੱਲ ਪੰਜਾਬ ਦੀ। ਕੇਂਦਰ ਦੇ ਵੱਲੋਂ ਬੀਬੀਐਮਬੀ 'ਚ ਫੇਰਬਦਲ, ਹਰਿਆਣਾ ਵੱਲੋਂ ਵਿਧਾਨ ਸਭਾ ਵਾਸਤੇ ਹੋਰ ਥਾਂ ਦੀ ਮੰਗ, ਪੰਜਾਬ ਯੂਨੀਵਰਸਿਟੀ 'ਚ ਹਰਿਆਣਾ ਦਾ ਹਿੱਸਾ ਤੇ ਇਸ ਸਭ ਤੋਂ ਬਾਅਦ ਹੁਣ ਕੇਂਦਰ ਸਰਕਾਰ ਨੇ ਅਖੀਰ ਪੰਜਾਬ ਯੂਨੀਵਰਸਿਟੀ ਦੇ ਪ੍ਰਸ਼ਾਸਕੀ ਢਾਂਚੇ ਵਿੱਚ ਇੱਕ ਇਤਿਹਾਸਕ ਬਦਲਾਅ ਕਰ ਦਿੱਤਾ ਹੈ। ਇਸ ਫੈਸਲੇ ਦੇ ਤਹਿਤ ਉਨਾਹਠ ਸਾਲ ਪੁਰਾਣੀ ਸੈਨੇਟ ਤੇ ਸਿੰਡੀਕੇਟ ਨੂੰ ਤੁਰੰਤ ਪ੍ਰਭਾਵ ਦੇ ਨਾਲ ਭੰਗ ਕੀਤਾ ਗਿਆ। ਇਕੱਤੀ ਅਕਤੂਬਰ ਨੂੰ ਜਾਰੀ ਕੀਤਾ ਗਿਆ ਕੇਂਦਰ ਸਰਕਾਰ ਦਾ ਹੁਕਮ ਪੰਜ ਨਵੰਬਰ ਤੋਂ ਲਾਗੂ ਹੋਵੇਗਾ। ਕੇਂਦਰ ਸਰਕਾਰ ਦੇ ਹੁਕਮਾਂ ਤੋਂ ਬਾਅਦ ਯੂਨੀਵਰਸਿਟੀ ਹੁਣ ਸੈਨੇਟ ਚੋਣਾਂ ਨਹੀਂ ਕਰਵਾਏਗੀ ਅਤੇ ਗ੍ਰੈਜੂਏਟ ਵੋਟਰਸ ਨੂੰ ਕੋਈ ਪ੍ਰਤੀਨਿਧਤਾ ਨਹੀਂ ਮਿਲੇਗੀ। ਪਹਿਲਾਂ ਇਕਾਨਵੇਂ ਮੈਂਬਰੀ ਸੈਨੇਟ ਅਤੇ ਪੰਦਰਾਂ ਮੈਂਬਰੀ ਸਿੰਡੀਕੇਟ ਯੂਨੀਵਰਸਿਟੀ ਦੀਆਂ ਨੀਤੀਆਂ ਤੇ ਬਜਟ ਦਾ ਫੈਸਲਾ ਕਰਦੇ ਸੀ, ਪਰ ਹੁਣ ਇਹ ਸਾਰੀਆਂ ਸ਼ਕਤੀਆਂ ਨਵੇਂ ਬਣੇ ਬੋਰਡ ਆਫ ਗਵਰਨਰਸ ਨੂੰ ਸੌਂਪ ਦਿੱਤੀ ਗਈ ਹੈ। ਯੂਨੀਵਰਸਿਟੀ ਹੁਣ ਵਾਈਸ ਚਾਂਸਲਰ ਦੀ ਅਗਵਾਈ ਵਾਲੇ ਬੋਰਡ ਆਫ ਗਵਰਨਰਸ ਦੁਆਰਾ ਸੰਚਾਲਿਤ ਹੋਵੇਗੀ। ਇਸ ਬੋਰਡ ਦੇ ਵਿੱਚ ਕੇਂਦਰ ਸਰਕਾਰ, ਯੂਜੀਸੀ ਅਤੇ ਚੰਡੀਗੜ੍ਹ ਪ੍ਰਸ਼ਾਸਨ ਦੇ ਪ੍ਰਤੀਨਿਧੀ ਸ਼ਾਮਲ ਹੋਣਗੇ। ਇਸ ਫੈਸਲੇ ਤੇ ਯੂਨੀਵਰਸਿਟੀ 'ਚ ਪ੍ਰਦਰਸ਼ਨ ਵੀ ਹੋ ਰਹੇ ਨੇ, ਜਿਸ 'ਚ ਪੰਜਾਬ ਸਰਕਾਰ ਨੇ ਵਿਦਿਆਰਥੀਆਂ ਦਾ ਸਾਥ ਵੀ ਦਿੱਤਾ ਹੈ। ਆਪ ਸਾਂਸਦ ਮਾਲਵਿੰਦਰ ਕੰਗ ਨੇ ਇਸ ਫੈਸਲੇ ਨੂੰ ਕੇਂਦਰ ਸਰਕਾਰ ਦਾ ਧੱਕਾ ਦੱਸਿਆ ਸੀ ਤੇ ਹੁਣ ਮੁੱਖ ਮੰਤਰੀ ਮਾਨ ਨੇ ਵੀ ਇਸ ਫੈਸਲੇ ਨੂੰ ਅਸੰਵਿਧਾਨਿਕ ਦੱਸਿਆ। ਕੇਂਦਰ ਸਰਕਾਰ ਦਾ ਕਹਿਣਾ ਹੈ ਕਿ ਯੂਨੀਵਰਸਿਟੀ ਨੂੰ ਰਾਜਨੀਤਿਕ ਦਖਲਅੰਦਾਜ਼ੀ ਤੋਂ ਬਚਾਉਣ ਦੇ ਲਈ ਪੁਨਰਗਠਨ ਇੱਕ ਜ਼ਰੂਰੀ ਸੋਧ ਹੈ। ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਸਮੇਤ ਹੋਰ ਵਿਰੋਧੀ ਪਾਰਟੀਆਂ ਨੇ ਵੀ ਕੇਂਦਰ ਦੇ ਇਸ ਕਦਮ ਦੀ ਆਲੋਚਨਾ ਕੀਤੀ ਹੈ। ਇਸ ਨੂੰ ਸੈਨੇਟ ਅਤੇ ਸਿੰਡੀਕੇਟ ਦੇ ਪੁਨਰਗਠਨ ਦੀ ਬਜਾਏ ਪੁਨਰਠਗਨ ਕਿਹਾ ਗਿਆ ਹੈ। ਸਵਾਲ ਇਹ ਹੈ ਕਿ ਆਖਰ ਕਿਉਂ ਕੇਂਦਰ ਸਰਕਾਰ ਪੰਜਾਬ ਯੂਨੀਵਰਸਿਟੀ ਤੇ ਚੰਡੀਗੜ੍ਹ 'ਚ ਇੰਨਾ ਇੰਟਰਸਟ ਦਿਖਾ ਰਹੀ ਹੈ? ਕੀ ਭਾਜਪਾ ਦਾ ਪੰਜਾਬ ਵੱਲ ਨੂੰ ਰਾਹ ਯੂਨੀਵਰਸਿਟੀ ਤੋਂ ਹੋ ਕੇ ਨਿਕਲੇਗਾ? ਜੇ ਕੇਂਦਰ ਨੇ ਅੱਜ ਸੈਨੇਟ ਭੰਗ ਕੀਤੀ ਹੈ ਤਾਂ ਅੱਗੇ ਯੂਨੀਵਰਸਿਟੀ 'ਚ ਹੋਰ ਵੀ ਬਦਲਾਅ ਕਰਨ ਦੀ ਤਿਆਰੀ ਹੈ। ਇਸੇ ਮੁੱਦੇ ਤੇ ਅੱਜ ਅਸੀਂ ਕਰਾਂਗੇ ਚਰਚਾ।
ਵਾਲੇ ਦਿਨ ਇਹ ਫੈਸਲਾ ਕਰਨਾ ਕਿ ਜੀ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਸਿੰਡੀਕੇਟ ਹੈ ਤੇ ਸੈਨੇਟ ਨੂੰ ਖਤਮ ਕਰ ਦੇਣਾ, ਇਹ ਸਿੱਧਮ ਸਿੱਧੀ ਜਿਹੜੀ ਸੰਵਿਧਾਨ ਦੀ ਦੇਸ਼ ਦੇ ਦੀ ਉਲੰਘਣਾ ਹੈਗੀ। ਇਹ ਤੋਂ ਪਹਿਲਾਂ ਵੀ ਜਿਹੜੀ ਪੰਜਾਬ ਯੂਨੀਵਰਸਿਟੀ ਉਹਦਾ ਕੇਂਦਰੀਕਰਨ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਦੋਂ ਵੀ ਵਿਧਾਨ ਸਭਾ ਦੇ ਅੰਦਰ ਅਸੀਂ ਇਹਦਾ ਡਟ ਕੇ ਵਿਰੋਧ ਕੀਤਾ ਤੇ ਉਦੋਂ ਵੀ ਕੇਂਦਰ ਸਰਕਾਰ ਨੂੰ ਪਿੱਛੇ ਹਟਣਾ ਪਿਆ ਸੀ। ਤੇ ਹੁਣ ਵੀ ਦੇਖੋ ਤੁਸੀਂ, ਜਿਹੜੀ ਯੂਨੀਵਰਸਿਟੀ ਪਾਰਲੀਮੈਂਟ ਐਕਟ ਦੇ ਨਾਲ ਬਣੀ ਹੈ ਤੇ ਪੰਜਾਬ ਪੁਨਰਗਠਨ ਐਕਟ ਜਦੋਂ ਬਣਿਆ, ਜਦੋਂ ਪੰਜਾਬ ਜਿਹੜਾ ਨਵਾਂ ਬਣਿਆ, ਤਾਂ ਉਹਦੇ ਵਿੱਚ ਬਿਲਕੁਲ ਸਪਸ਼ਟ ਹੈ ਕਿ ਪੰਜਾਬ ਯੂਨੀਵਰਸਿਟੀ 'ਚ ਜੇ ਤੁਸੀਂ ਕੋਈ ਅਮੈਂਡਮੈਂਟ ਇਹਦੇ ਵਿੱਚ ਕਰਨੀ ਹੈ ਤਾਂ ਤੁਹਾਨੂੰ ਪੰਜਾਬ ਸਰਕਾਰ ਦੀ ਅਸੈਂਟ ਤੋਂ ਬਿਨਾਂ ਤੁਸੀਂ ਨਹੀਂ ਕਰ ਸਕਦੇ। ਪਰ ਤੁਸੀਂ ਦੇਖੋ ਵੀ ਸਾਰੇ ਕਾਸੇ ਦੀਆਂ ਧੱਜੀਆਂ ਉਡਾਉਂਦੇ ਹੋਏ ਇਹ ਫੈਸਲਾ ਕਰ ਦੇਣਾ ਕਿ ਜੀ ਇਹਦੀ ਜਿਹੜੀ ਸਿੰਡੀਕੇਟ ਹੈ ਤੇ ਸੈਨੇਟ ਤੁਸੀਂ ਖਤਮ ਕਰ ਦੇਣਾ ਪੰਜਾਬ ਤੋਂ ਬਿਨਾਂ ਪੁੱਛੇ, ਇਹ ਬਿਲਕੁਲ ਗੈਰ ਸੰਵਿਧਾਨਿਕ ਹੈ। ਇਹਦੇ ਵਿਰੁੱਧ ਅੱਜ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਕਿ ਅਸੀਂ ਕਾਨੂੰਨੀ ਲੜਾਈ ਲੜਾਂਗੇ ਤੇ ਮੈਂ ਬਤੌਰ ਮੈਂਬਰ ਪਾਰਲੀਮੈਂਟ ਇਹ ਲੋਕ ਸਭਾ ਦੇ ਅੰਦਰ ਵੀ ਇਹਨੂੰ ਡਟ ਕੇ ਇਹਦੀ ਆਵਾਜ਼ ਉਠਾਵਾਂਗੇ ਤੇ ਇਹਦਾ ਵਿਰੋਧ ਕਰਾਂਗੇ ਤੇ ਸੜਕਾਂ ਤੇ ਕਰਨਾ ਪਿਆ ਉੱਥੇ ਵੀ ਕਰਾਂਗੇ। ਪਰ ਇਹ ਅਸੀਂ ਬਿਲਕੁਲ ਬਰਦਾਸ਼ਤ, ਮੈਂ ਕੀ ਕੋਈ ਵੀ ਪੰਜਾਬੀ ਇਹਨੂੰ ਬਿਲਕੁਲ ਬਰਦਾਸ਼ਤ ਨਹੀਂ ਕਰੂਗਾ, ਕਿਉਂਕਿ ਪੰਜਾਬ ਯੂਨੀਵਰਸਿਟੀ ਦੇ ਨਾਲ ਦਹਾਕਿਆਂ ਪ੍ਰਤੀ ਇੱਕ ਸਾਂਝ ਹੈ ਪੰਜਾਬੀਆਂ ਦੀ। ਕਿਉਂਕਿ ਜਦੋਂ ਦੇਸ਼ ਦੀ ਵੰਡ ਹੋਈ ਤਾਂ ਲੱਖਾਂ ਪੰਜਾਬੀ ਆ ਜਿਹੜਾ ਪਾਕਿਸਤਾਨ ਦੇ ਵਿੱਚ ਆਪਣੇ ਘਰ ਛੱਡ ਕੇ ਇੱਧਰਲੇ ਜਿਹੜੇ ਪੰਜਾਬ ਨੇ ਉਹ ਆਏ। ਤਾਂ ਜਦੋਂ ਉਹ ਲੱਖਾਂ ਪੰਜਾਬੀ ਆਏ ਤਾਂ ਪੰਜਾਬ ਯੂਨੀਵਰਸਿਟੀ ਵੀ ਆਪਣਾ ਜਿਹੜਾ ਪਹਿਲਾ ਘਰ ਲਾਹੌਰ ਛੱਡ ਕੇ ਸਾਡੇ ਨਾਲ ਪਹਿਲਾਂ ਹੁਸ਼ਿਆਰਪੁਰ ਇਹਦਾ ਕੈਂਪਸ ਬਣਿਆ ਤੇ ਫਿਰ ਚੰਡੀਗੜ੍ਹ 'ਚ ਕੈਂਪਸ ਬਣਿਆ। ਸੋ ਇਹਦੇ ਨਾਲ ਇਮੋਸ਼ਨਲ ਅਟੈਚਮੈਂਟ ਹੈ ਪੰਜਾਬ ਦੇ ਲੋਕਾਂ ਦੀ, ਸਾਡੀ ਵਿਰਾਸਤ ਹੈ। ਸੋ ਇਹ ਅਸੀਂ ਕਦੇ ਵੀ ਪੰਜਾਬੀ ਇਹ ਬਰਦਾਸ਼ਤ ਨਹੀਂ ਕਰਨਗੇ ਕਿ ਤੁਸੀਂ ਇਹਦਾ ਢਾਂਚਾ ਜਿਹੜਾ ਉਹਨੂੰ ਬਦਲ ਦੇਵੋ ਤੇ ਬਿਨਾਂ ਪੁੱਛੇ ਪੰਜਾਬ ਦੇ ਪੰਜਾਬ ਦੇ ਲੋਕਾਂ ਤੋਂ, ਸਰਕਾਰ ਤੋਂ ਕੇਂਦਰ ਸਰਕਾਰ ਫੈਸਲਾ ਕਰੇ। ਸੋ ਇਹਦਾ ਡਟ ਕੇ ਅਸੀਂ ਕਾਨੂੰਨੀ ਲੜਾਈ ਵੀ ਲੜਾਂਗੇ ਤੇ ਡਟ ਕੇ ਇਹਦਾ ਵਿਰੋਧ ਹੈ ਉਹ ਕਰਾਂਗੇ ਤੇ ਬਿਲਕੁਲ ਕੇਂਦਰ ਨੂੰ ਆਪਣੀ ਮਨਮਰਜ਼ੀ ਇਹਦੇ ਵਿੱਚ ਨਹੀਂ ਕਰਨ ਦੇਵਾਂਗੇ।
ਮੁੱਦੇ ਨੂੰ ਕੋਰਟ ਤੱਕ ਲੈ ਕੇ ਜਾਇਆ ਜਾਏਗਾ। ਇਸੇ ਤੇ ਅੱਜ ਅਸੀਂ ਚਰਚਾ ਕਰਾਂਗੇ। ਸਾਡੇ ਨਾਲ ਸਾਡੇ ਮਾਨਯੋਗ ਪੈਨਲਿਸਟ ਜੁੜ ਗਏ ਨੇ। ਸਾਡੇ ਨਾਲ ਨੇ ਰਾਜਨ ਅਮਰਦੀਪ ਜੀ, ਆਮ ਆਦਮੀ ਪਾਰਟੀ ਦੇ ਬੁਲਾਰੇ, ਜਸਪ੍ਰੀਤ ਨਰਵਾਲ ਜੀ, ਕਾਂਗਰਸ ਦੇ ਬੁਲਾਰੇ, ਗੁਰਨੂਰ ਕਾਂਡਾ ਸੋਪੂ ਦੇ ਲੀਡਰ ਯਾਨੀ ਕਿ ਸਟੂਡੈਂਟ ਲੀਡਰ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ News State Punjab Haryana Himachal ਤੇ। ਰਾਜਨ ਜੀ, ਸਭ ਤੋਂ ਪਹਿਲਾਂ ਤੁਹਾਡੇ ਕੋਲ ਆਉਂਦੀ ਹਾਂ। ਜਿਸ ਤਰੀਕੇ ਦੇ ਨਾਲ ਇੱਕ ਹੋਰ ਫਰਮਾਨ ਜਾਰੀ ਕੀਤਾ ਗਿਆ ਹੈ, ਪਹਿਲਾਂ ਉਹੀ ਗੱਲ ਕਿ ਬੀਬੀਐਮਬੀ ਦੇ ਵਿੱਚ ਆਪਣਾ ਜਿਹੜਾ ਅਧਿਕਾਰ ਦੱਸਦੇ ਹੋਏ ਬੀਬੀਐਮਬੀ 'ਚ ਫੇਰ ਬਦਲ ਕੀਤਾ ਗਿਆ, ਫਿਰ ਇਹ ਕਹਿੰਦੇ ਨੇ ਕਿ ਹਰਿਆਣਾ ਨੂੰ ਹੋਰ ਵਿਧਾਨ ਸਭਾ ਚਾਹੀਦੀ ਹੈ, ਉਹਦੇ ਲਈ ਹੋਰ ਥਾਂ ਦਿਓ, ਚੰਡੀਗੜ੍ਹ 'ਚ ਸਾਡਾ ਵੀ ਜ਼ਿਆਦਾ ਹੱਕ ਹੈ, ਤੇ ਹੁਣ ਫਾਈਨਲੀ ਪੰਜਾਬ ਯੂਨੀਵਰਸਿਟੀ ਦਾ ਸਿੰਡੀਕੇਟ ਜਿਹੜਾ ਭੰਗ ਕਰ ਦਿੱਤਾ ਗਿਆ ਤੇ ਇਹਦੇ ਨਾਲ ਬਹੁਤ ਸਾਰੇ ਅਧਿਕਾਰ ਜਿਹੜੇ ਨੇ ਉਹ ਸਟੂਡੈਂਟਸ ਦੇ ਉਹ ਵੀ ਖੋਹਣ ਦੀ ਗੱਲ ਕਹੀ ਜਾ ਰਹੀ ਹੈ, ਕਿਉਂਕਿ ਅੱਜ ਇੱਕ ਖਬਰ ਆਈ ਸੀ, ਉਹ 'ਚ ਕਿਹਾ ਜਾ ਰਿਹਾ ਸੀਗਾ ਕਿ ਜਿਸ ਤਰੀਕੇ ਦੇ ਨਾਲ ਨਵੇਂ ਜਿਹੜੇ ਸਟੂਡੈਂਟਸ ਨੇ ਉਹਨਾਂ ਤੋਂ ਹਲਫਨਾਮਾ ਵੀ ਲਿਖਵਾਇਆ ਜਾ ਰਿਹਾ ਕਿ ਤੁਸੀਂ ਕਿਸੇ ਵੀ ਸਟੂਡੈਂਟ ਯੂਨੀਅਨ ਦੇ ਨਾਲ ਨਹੀਂ ਜੁੜੋਗੇ, ਕੋਈ ਵੀ ਪ੍ਰੋਟੈਸਟ ਤੁਸੀਂ ਪਾਰਟਿਸਿਪੇਟ ਨਹੀਂ ਕਰੋਗੇ, ਜੇ ਕੀਤਾ ਤੇ ਤੁਹਾਡੇ ਕੋਲ ਤੁਹਾਡੇ ਉੱਤੇ ਕਾਰਵਾਈ ਕਰਨ ਦੀ ਜਿਹੜੀ ਹੈ ਯੂਨੀਵਰਸਿਟੀ ਦੇ ਕੋਲ ਪ੍ਰਾਵਧਾਨ ਹੋਏਗਾ। ਤੇ ਕਿਸ ਤਰੀਕੇ ਦੇ ਨਾਲ ਕੇਂਦਰ ਦਾ ਦਖਲ ਜਿਹੜਾ ਯੂਨੀਵਰਸਿਟੀ 'ਚ ਕਿਉਂ ਹੋ ਰਿਹਾ ਹੈ, ਪਹਿਲਾਂ ਤਾਂ ਇਹਦੇ ਤੇ ਗੱਲਬਾਤ ਕਰਦੇ ਹਾਂ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ।
ਤੇ ਬਸ ਜੀ, ਹੁਣ ਤੁਹਾਡੇ ਸਾਹਮਣੇ ਹੀ ਹੈ ਕਿ ਬੀਜੇਪੀ ਦਾ ਜਿਹੜਾ ਕਿ ਅੰਤ ਆ ਚੁੱਕਿਆ ਦੇਸ਼ ਦੇ ਵਿੱਚੋਂ, ਕਿ ਜਿਹੜਾ ਕਿ ਦੇਸ਼ ਦੇ ਵਿੱਚ ਨਰਿੰਦਰ ਮੋਦੀ ਜੀ, ਬੀਜੇਪੀ ਇਹ ਜਿਹੜਾ ਆਪਣਾ ਫੈਡਰਲ ਸਿਸਟਮ ਖਤਮ ਕਰਨਾ ਚਾਹੁੰਦੀ ਹੈ ਸਟੇਟਾਂ ਦਾ, ਤੇ ਸਾਰੇ ਦੇਸ਼ ਦੇ ਉੱਤੇ ਇੱਕ ਪ੍ਰਾਈਮ ਮਿਨਿਸਟਰ ਨਹੀਂ, ਇੱਕ ਪ੍ਰੈਜ਼ੀਡੈਂਟ ਦੇ ਤੌਰ ਤੇ ਮੋਦੀ ਜੀ ਰਾਜ ਕਰਨਾ ਚਾਹੁੰਦੇ ਹੈ।
ਹੂੰ ਹੂੰ ਹੂੰ
ਪੰਜਾਬ ਦੇ ਨਾਲ ਇੰਨਾ ਧੱਕਾ, ਇੰਨੇ ਜਦੋਂ ਵੀ ਇਹਨਾਂ ਨੇ ਕੋਈ ਨਿਰਣਾ ਲੈਣਾ ਹੁੰਦਾ ਪੰਜਾਬ ਦੇ ਅਗੇਂਸਟ, ਤੇ ਇਹ ਮਿੰਟਾਂ ਦੇ ਵਿੱਚ ਲੈਂਦੇ ਆ।
ਹੂੰ
ਪੰਜਾਬ ਦੀ ਜਿਹੜੀ ਯੂਨੀਵਰਸਿਟੀ ਹੈ, ਉਹ ਪੰਜਾਬ ਦੀ ਲੈਗੇਸੀ ਹੈ, ਪੰਜਾਬ ਦਾ ਤਾਜ ਹੈ ਸਿਰ ਦਾ।
ਹੂੰ
ਪੰਜਾਬ ਨੂੰ ਉਹਦੇ ਤੇ ਮਾਣ ਹੈ, ਤੇ ਇਹ ਪੰਜਾਬ ਦੀ ਜਿਹੜੀ ਪੰਜਾਬ ਨਾਮ ਹੀ ਪੰਜਾਬ ਯੂਨੀਵਰਸਿਟੀ ਹੈ ਤੇ ਉਹਨੂੰ ਇਹ ਸੈਂਟਰ ਦੇ ਅੰਡਰ ਕਰਨਾ ਚਾਹੁੰਦੇ ਆ।
ਹੂੰ ਹੂੰ
ਫੇਰ ਤਾਂ ਮੋਦੀ ਜੀ ਤੁਸੀਂ ਭਾਰਤ ਦਾ ਨਾਂ ਹੀ ਪੰਜਾਬ ਰੱਖ ਲਓ, ਜੇ ਇੰਨੀ ਗੱਲ ਹੈ ਤਾਂ।
ਹੂੰ ਹੂੰ
ਸੈਨੇਟ ਨੂੰ ਭੰਗ ਕਰਨਾ ਇੱਕ ਉਹਨਾਂ ਨੇ ਜਿਹੜੇ ਫਰਮਾਨ ਹੈ ਜਿਹੜੇ ਦਿੱਤੇ ਹੈ, ਇਹ ਇੱਕ ਅਨਲੀਗਲ ਜਿਹੜੇ ਇਲੀਗਲ ਜਿਹੜੀ ਫਰਮਾਨ ਦਿੱਤੇ ਗਏ ਹੈ, ਜਿਹੜੇ ਕਿ ਜਾਂ ਤਾਂ ਕੋਈ ਵਿਧਾਨ ਸਭਾ 'ਚ ਪਾਸ ਹੋ ਸਕਦੇ ਆ।
ਹੂੰ
ਇਹਨਾਂ ਨੇ ਇਹਨਾਂ ਨੋਟੀਫਿਕੇਸ਼ਨ ਦੇ ਕੇ ਉਹ ਰੱਦ ਕੀਤੇ ਪੁਰਾਣੇ ਜਿਹੜੇ ਸੀਗੇ ਸਾਰਾ। ਤੇ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਜਾਂ ਤਾਂ ਵਿਧਾਨ ਸਭਾ ਚ ਹੋਣਗੀਆਂ ਜਾਂ ਕੋਈ ਪਾਰਲੀਮੈਂਟ ਚ ਹੋਣਗੀਆਂ ਜਾਂ ਕੋਈ ਰਾਸ਼ਟਰਪਤੀ ਕਰੂਗਾ।
ਹੂੰ
ਇਹਨਾਂ ਨੇ ਪਹਿਲਾਂ ਵੀ ਦੋ ਤਿੰਨ ਮੀਟਿੰਗਾਂ ਇਦਾਂ ਦੀਆਂ ਕਰ ਚੁੱਕੇ ਆ, ਜਿਹਦੇ ਸਾਡੇ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ ਜਿਨ੍ਹਾਂ ਨੇ ਜੁਆਇਨ ਕੀਤੀਆਂ, ਉਹਦੇ ਵਿੱਚ ਹਰਿਆਣੇ ਦੇ ਮੁੱਖ ਮੰਤਰੀ ਵੀ ਸੀਗੇ, ਪੰਜਾਬ ਹਰਿਆਣਾ ਦੇ ਗਵਰਨਰ ਵੀ ਸੀਗੇ, ਉਹਦੇ ਵਿੱਚ ਵੀਸੀ ਵੀ ਸੀਗੇ, ਕਈ ਆਫੀਸਰ ਸੀਗੇ, ਪਰ ਉਹਦੇ ਵਿੱਚ ਹਰਿਆਣੇ ਦੇ ਹੀ ਮੁੱਖ ਮੰਤਰੀ ਜੀ ਨੇ ਵਾਕਆਊਟ ਕਰਤਾ ਸੀਗਾ ਕਿ ਮੈਂ ਇਹ ਨਹੀਂ ਮੰਨਦਾ।
Sir, call disconnect ਹੋ ਗਈ।
ਇਹ ਚਾਹੁੰਦੇ ਸੀ ਕਿ ਉੱਥੇ ਪੰਚਕੁਲਾ ਦੇ, ਹਰਿਆਣਾ ਦੇ, ਕੁਰੂਕਸ਼ੇਤਰਾ ਦੇ ਕਾਲਜ ਵੀ ਆਣ। ਭਗਵੰਤ ਮਾਨ ਜੀ ਨੇ ਉੱਥੋਂ ਇਹ ਡਿਸਐਗਰੀ ਕਰਕੇ ਉੱਠ ਆਏ ਸੀਗੇ ਵੀ ਸਾਨੂੰ ਇਹ ਤੁਹਾਡਾ ਜਿਹੜਾ ਇਹ ਫਰਮਾਨ ਹੈ, ਇਹ ਜਿਹੜੀ ਤੁਹਾਡੀ ਮੀਟਿੰਗ ਹੈ, ਅਸੀਂ ਇਸ ਨੂੰ ਨਹੀਂ ਮੰਨਦੇ।
ਹੂੰ
ਉਸ ਤੇ ਚਾਹੁੰਦੇ ਸੀਗੇ, ਪਹਿਲਾਂ ਤੋਂ ਹੀ ਚਾਹੁੰਦੇ ਸੀ ਇਹ ਕਿ ਮਤਲਬ ਕਿ ਉਹਨਾਂ ਕਾਲਜਸ ਦੇ ਜਿਹੜੇ ਆ ਆਪਣਾ ਮੈਂਬਰਸ ਹੈ, ਉਹਨਾਂ ਨੂੰ ਇੱਥੇ ਸੈਨੇਟ ਮੈਂਬਰ ਬਣਾਇਆ ਜਾਊਗਾ ਤੇ ਇੱਥੇ ਫਿਰ ਅਸੀਂ ਇਸੇ ਫੈਸਲੇ ਲੈ ਕੇ ਇੱਥੇ ਜਿਹੜੇ ਨੋਟੀਫਿਕੇਸ਼ਨ ਹੋਰ ਜਾਰੀ ਕਰਕੇ ਇਹ ਜਿਹੜੀ ਯੂਨੀਵਰਸਿਟੀ ਹੈ ਪੰਜਾਬ ਤੋਂ ਅਸੀਂ ਖੋਲਾਂਗੇ।
ਹੂੰ
ਪਰ ਜਿਹੜੇ ਪੰਜਾਬੀ ਹੈ ਇਹਨਾਂ ਨੂੰ ਪਤਾ ਨਹੀਂ, ਨਰਿੰਦਰ ਮੋਦੀ ਜੀ ਨੂੰ ਪਹਿਲਾਂ ਵੀ ਇਹ ਮਾਫੀ ਮੰਗ ਚੁੱਕੇ ਹੈ, ਜਿਹੜੇ ਇਹਨਾਂ ਨੇ ਕਿਸਾਨ ਵਿਰੋਧੀ ਜਿਹੜੇ ਬਿੱਲ ਤਿਆਰ ਕੀਤੇ ਸੀਗੇ ਖੇਤੀ ਆਰਡੀਨੈਂਸ ਦੇ, ਉੱਥੇ ਵੀ ਮਾਫੀ ਮੰਗ ਚੁੱਕਿਆ ਕਿ ਮੇਰੇ ਤੋਂ ਗਲਤੀ ਹੋ ਗਈ।
ਹੂੰ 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 ਹੂੰ
ਤੇ ਇਹੋ ਜਿਹੇ ਪ੍ਰਧਾਨ ਮੰਤਰੀ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਜਿਹੜਾ ਲੋਕਾਂ ਦੇ ਵਿਰੋਧ ਦੇ ਵਿੱਚ ਫੈਸਲੇ ਲੈਂਦੇ ਹੈ।
ਠੀਕ ਹੈ, ਕਿਉਂਕਿ ਵਿਦਿਆਰਥੀ ਵਿਰੋਧ ਬਹੁਤ ਕਰ ਰਹੇ ਨੇ ਤੇ ਗੱਲ ਇਹ ਵੀ ਹੈ ਕਿ ਹੁਣ ਪੰਜਾਬ ਸਰਕਾਰ ਦਾ ਕੀ ਸਟੈਂਡ ਰਹਿਣ ਵਾਲਾ, ਕਿਉਂਕਿ ਮਾਨ ਸਾਹਿਬ ਕਿਹਾ ਕਿ ਅਸੀਂ ਇਸ ਮੈਟਰ ਨੂੰ ਲੈ ਕੇ ਕੋਰਟ 'ਚ ਮੂਵ ਕਰਾਂਗੇ।
ਹਾਂਜੀ, ਭਗਵੰਤ ਮਾਨ ਜੀ ਹਾਈ ਕੋਰਟ ਜਾਣਾ ਪਿਆ, ਹਾਈ ਕੋਰਟ ਜਾਣਗੇ, ਸੁਪਰੀਮ ਕੋਰਟ ਜਾਣਗੇ, ਮਾਹਰਾਂ ਦੀ ਸਲਾਹ ਲੈ ਰਹੇ ਹੈ।
ਜੀ। ਹੂੰ
ਤੇ ਇਹ ਤੋਂ ਬਾਅਦ ਮੈਂ ਕਹਿੰਦਾ ਮੋਦੀ ਜੀ ਪਹਿਲਾਂ ਹੀ ਫੈਸਲਾ ਵਾਪਸ ਲੈ ਲਓ, ਉਦੋਂ ਬਾਅਦ ਤੁਹਾਨੂੰ ਮਾਫੀ ਮੰਗਣੀ ਪਵੇ। ਕਿੱਥੇ ਤਾਂ ਮੋਦੀ ਜੀ ਬੀਜੇਪੀ ਪ੍ਰੈਮ ਕਰਦੀ ਹੈ ਕਿ ਅਸੀਂ ਪੰਜਾਬ ਸਰਕਾਰਾਂ ਬਣਾਵਾਂਗੇ, ਕਿੱਥੇ ਪੰਜਾਬ ਦੇ ਵਿੱਚ ਪੰਜਾਬ ਵਿਰੋਧੀ ਫੈਸਲੇ ਦਿਨ ਬਾ ਦਿਨ ਲਏ ਜਾ ਰਹੇ ਹੈ।
ਹੂੰ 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 ਹੂੰ
ਕਦੇ ਬੀਬੀਐਮਬੀ ਉੱਤੇ ਸਾਡੇ ਅਧਿਕਾਰ ਖੋਏ ਗਏ, ਹਾਂਜੀ, ਹੁਣ ਸਾਨੂੰ ਯੂਨੀਵਰਸਿਟੀਆਂ ਵੀ ਲੈ ਲਓ ਸਾਡੇ ਤੋਂ।
ਹੂੰ
ਪੰਜਾਬੀ ਜਿਹੜਾ ਪੰਜਾਬ ਦਾ, ਪੰਜਾਬ ਸਾਰੇ ਦੇਸ਼ ਨਾਲ ਖੜਾ, ਪੰਜਾਬ ਦਾ ਪੰਜਾਬੀ, ਪੰਜਾਬ ਦੇ ਸਿੱਖ ਦੇਸ਼ਾਂ ਦੇ ਬਾਰਡਰਾਂ ਤੇ ਖੜੇ ਆ ਬਚਾਉਣ ਦੇ ਲਈ, ਹਮੇਸ਼ਾ ਦੇਸ਼ ਦੇ ਨਾਲ ਖੜੇ ਆ, ਪਰ ਉਹਨਾਂ ਦੇ ਵਿਰੋਧੀ ਜਿਹੜਾ ਚਿਹਰਾ ਹੈ ਬੀਜੇਪੀ ਦਾ ਅੱਜ ਨੰਗਾ ਹੋ ਚੁੱਕਿਆ ਅੱਜ ਪੰਜਾਬ ਦੇ ਸਾਹਮਣੇ, ਕਿੰਨੇ ਵਿਰੋਧੀ ਹੈ।
ਹੂੰ ਠੀਕ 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 ਬਿਲਕੁਲ ਬਿਲਕੁਲ। ਜਸਪ੍ਰੀਤ ਜੀ ਸਾਡੇ ਨਾਲ ਨੇ, ਕਾਂਗਰਸ ਦੇ ਬੁਲਾਰੇ। ਜਸਪ੍ਰੀਤ ਜੀ, ਜਿਸ ਵੇਲੇ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਉਸ ਵੇਲੇ ਕਿਹਾ ਗਿਆ ਸੀਗਾ ਕਿ ਯੂਨੀਵਰਸਿਟੀ ਨੂੰ ਸਟੂਡੈਂਟਸ ਨੂੰ ਰਾਜਨੀਤੀਕਰਨ ਤੋਂ ਦੂਰ ਰੱਖਣ ਦੇ ਲਈ ਇਹ ਸਟੈਪ ਜਿਹੜਾ ਚੁੱਕਿਆ ਜਾ ਰਿਹਾ ਤਾਂ ਕਿ ਸਟੂਡੈਂਟਸ ਨੇ ਪੜ੍ਹਾਈ ਵੱਲ ਧਿਆਨ ਦੇਣ, ਜ਼ਿਆਦਾ ਪੋਲਿਟਿਕਸ ਵੱਲ ਧਿਆਨ ਨਾ ਦੇਣ, ਤਾਂ ਕਰਕੇ ਇਹ ਸਟੈਪ ਚੁੱਕਿਆ ਗਿਆ। ਲੇਕਿਨ ਅਸਲੀਅਤ ਸ਼ਾਇਦ ਕੁਝ ਹੋਰ ਹੈ, ਕਿਉਂਕਿ ਸਟੂਡੈਂਟਸ ਨੇ ਸਿੱਧੇ ਜਾਂ ਬੇਵਕੂਫ ਕਹਿ ਲਓ ਨਹੀਂ ਹੈਗੇ, ਉਹਨਾਂ ਨੂੰ ਪਤਾ ਹੈ ਕਿ ਕਿਉਂ ਆਖਰਕਾਰ ਇਹੋ ਜਿਹੇ ਕੰਮ ਜਿਹੜੇ ਕੀਤੇ ਜਾ ਰਹੇ ਨੇ ਕਿ ਇੱਕ ਫੈਡਰਲਿਜ਼ਮ ਹੀ ਉਹਨਾਂ ਕੋਲੋਂ ਖੋਹ ਲਿਆ ਜਾਵੇ, ਅਧਿਕਾਰ ਜਿਹੜੇ ਸਟੂਡੈਂਟਸ ਦੇ ਨੇ ਉਹੀ ਉਹਨਾਂ ਕੋਲ ਖੋਹ ਲਿਆ ਜਾਏ, ਉਹ ਪ੍ਰੋਟੈਸਟ ਹੀ ਨਹੀਂ ਕਰ ਪਾਣਗੇ, ਕੋਈ ਇਲੈਕਟਿਡ ਸੀਨੇਟ ਨਹੀਂ ਹੋਏਗੀ, ਬਜਟ ਜਿਹੜਾ ਹੈ ਉਹ ਵੀ ਕੇਂਦਰ ਸਰਕਾਰ ਡਿਸਾਈਡ ਕਰੇਗੀ। ਕਿਸ ਤਰੀਕੇ ਦੇ ਨਾਲ ਫਿਰ ਸਟੂਡੈਂਟਸ ਇੱਥੇ ਐਡਮਿਸ਼ਨ ਲੈਣਗੇ, ਸਾਰਾ ਕੁਝ ਕੇਂਦਰ ਡਿਸਾਈਡ ਕਰੇਗਾ। ਆਪੋਜੀਸ਼ਨ ਪਾਰਟੀ ਹੋਣ ਦੇ ਨਾਤੇ ਕੀ ਤੁਸੀਂ ਪੰਜਾਬ ਸਰਕਾਰ ਦੇ ਨਾਲ ਖੜੇ ਹੋ?
ਅਨਮਿਊਟ ਕਰ ਲਓ ਜਸਪ੍ਰੀਤ ਜੀ।
ਅਨਮਿਊਟ ਕੀਤਾ ਹੋਇਆ, ਮੇਰੀ ਆਵਾਜ਼ ਆ ਰਹੀ ਹੈ?
ਜੀ ਜੀ ਆ ਰਹੀ ਆ ਰਹੀ ਹੈ, ਬੋਲੋ।
ਹਾਂਜੀ, ਆ ਰਹੀ ਹੈ ਆਵਾਜ਼ ਮੇਰੀ?
ਜੀ ਜੀ ਆ ਰਹੀ ਹੈ, ਬੋਲੋ।
ਹਾਂਜੀ, ਪਹਿਲਾਂ ਤਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੁਹਾਨੂੰ, ਸਾਰੇ ਬੁਲਾਰਿਆਂ ਨੂੰ ਤੇ ਸਾਰੇ ਸਰੋਤਿਆਂ ਨੂੰ।
ਸਤਿ ਸ਼੍ਰੀ ਅਕਾਲ। ਹੂੰ
ਦੇਖੋ, ਗੱਲ ਇਸ ਤਰੀਕੇ ਦੇ ਨਾਲ ਹੈ ਕਿ ਇਹ ਸਿੱਧੀ ਤਰ੍ਹਾਂ ਜਮਹੂਰੀਅਤ ਦੇ ਸਾਡੇ ਹੱਕਾਂ ਦੇ ਉੱਤੇ ਡਾਕਾ ਹੈ।
ਹਾਂ
ਡਾਕਾ ਕਿੱਦਾਂ ਹੈ, ਇਹ ਆਪਾਂ ਜਾਣ ਸਕਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਆਪਾਂ ਪਹਿਲਾਂ ਵੀ ਕਹਿ ਚੁੱਕੇ, ਸੰਵਿਧਾਨ ਬਚਾਓ ਦੇਸ਼ ਬਚਾਓ। ਸੋ ਦੇਸ਼ ਦਾ ਸੰਵਿਧਾਨ ਜਿਹੜਾ ਸ਼ੁਰੂ ਹੁੰਦਾ ਹੈ, ਦੇਸ਼ ਦੀਆਂ ਜਿਹੜੀਆਂ ਇਹ ਇੰਸਟੀਟਿਊਸ਼ਨ ਨੇ, ਉੱਥੋਂ ਆਪਣੇ ਬੱਚੇ ਜਿਹੜੇ ਨੇ ਉਹ ਜਮਹੂਰੀਅਤ ਸਿੱਖ ਕੇ ਜਿਹੜਾ ਕਿ ਇਸ ਦੇਸ਼ ਦੀ ਰਾਜਨੀਤੀ 'ਚ ਉਤਰਦੇ ਨੇ।
ਹੂੰ
ਅੱਜ ਇਹ ਯੂਨੀਵਰਸਿਟੀਆਂ ਦੇ ਵਿੱਚ ਇਹ ਇਸ ਤਰੀਕੇ ਦੇ ਹਾਲਾਤ ਹੋਣਗੇ ਜੇ ਸੈਨੇਟ ਨੂੰ ਭੰਗ ਕੀਤਾ ਜਾਏਗਾ।
ਹੂੰ
ਸਭ ਤੋਂ ਪਹਿਲਾਂ ਤਾਂ ਸਾਨੂੰ ਸਟੂਡੈਂਟਸ ਨੂੰ, ਸਾਨੂੰ ਜਿਹੜੇ ਬਾਕੀ ਪੰਜਾਬੀ ਉਹਨਾਂ ਨੂੰ ਸੈਨੇਟ ਸਮਝਾਉਣੀ ਪਏਗੀ ਕਿ ਨੱਬੇ ਮੈਂਬਰ ਸੀਗੇ, ਜਿਹਦੇ ਵਿੱਚ ਕਿ ਅਲੂਮੀਨਾਈ ਸੀਗੇ, ਜਿਹਦੇ ਵਿੱਚ ਕਿ ਪਾਰਟੀਆਂ ਦੇ ਰਿਪਰੈਜ਼ੈਂਟੇਟਿਵ ਸੀਗੇ, ਜਿਹਦੇ ਵਿੱਚ ਕਿ ਬੁੱਧੀਜੀਵੀ ਵੀ ਸੀਗੇ, ਉਹਨਾਂ ਨੂੰ ਘਟਾ ਕੇ ਉਹਨਾਂ ਨੂੰ ਤੀਹ ਦੇ ਉੱਤੇ ਯਾਨੀ ਕਿ ਇਕੱਤੀ ਮੈਂਬਰ ਜਿਹੜੇ ਬਣਾਏ ਜਾਣੇ ਨੇ, ਉਹ ਵੀ ਭਾਜਪਾ ਨੇ ਆਪਣੇ ਥੋਪਣੇ ਨੇ।
ਹੂੰ ਹੂੰ
ਯਾਨੀ ਕਿ ਸਿੱਧਾ ਸਿੱਧਾ ਤਾਨਾਸ਼ਾਹ ਦੀ ਰਾਜਨੀਤੀ ਜਿਹੜੀ ਹੈ ਪੰਜਾਬ ਯੂਨੀਵਰਸਿਟੀ ਤੋਂ ਜਿਹੜਾ ਕਿ ਸ਼ੁਰੂਆਤ ਕਰਨ ਦੇ ਲਈ ਜਿਹੜੀ ਹੈ ਭਾਜਪਾ ਤੁਰ ਪਈ ਹੈ, ਜਿਹਨੂੰ ਕਿ ਪੰਜਾਬ ਦੇ ਲੋਕ, ਭਾਰਤ ਦੇ ਲੋਕ ਐਕਸੈਪਟ ਨਹੀਂ ਕਰਨਗੇ।
ਬਿਲਕੁਲ ਹਾਂ
ਔਰ ਜਿੱਥੇ ਤੱਕ ਗੱਲ ਕੀਤੀ ਜਾਵੇ ਵਿਰੋਧੀ ਧਿਰ ਦੀ, ਵਿਰੋਧੀ ਧਿਰ ਤਾਂ ਇਸ ਚੀਜ਼ ਦਾ ਵਿਰੋਧ ਕਰ ਰਹੀ ਹੈ।
ਹੂੰ ਹੂੰ
ਸਵਾਲ ਤਾਂ ਆਉਂਦਾ ਕਿ ਪੰਜਾਬ ਸਰਕਾਰ ਕਿੱਥੇ ਖੜੀ ਹੈ।
ਹੂੰ
ਸਵਾਲ ਤਾਂ ਪੰਜਾਬ ਸਰਕਾਰ ਨੇ ਅੱਜ ਤੱਕ ਕੀ ਸਟੈਪ ਕੀਤੇ ਨੇ। ਦੋ ਹਜ਼ਾਰ ਬਾਈ ਦੇ ਵਿੱਚ ਜਿਸ ਵੇਲੇ ਅਮਿਤ ਸ਼ਾਹ ਕਹਿ ਕੇ ਗਏ ਸੀਗੇ ਕਿ ਮੈਂ ਇਸ ਯੂਨੀਵਰਸਿਟੀ ਨੂੰ ਜਿਹੜਾ ਕਿ ਕੇਂਦਰ ਸਰਕਾਰ ਦੇ ਅਧੀਨ ਆਇਆ ਲੈ ਕੇ ਆਉਂਗਾ, ਉਸ ਵੇਲੇ ਪੰਜਾਬ ਸਰਕਾਰ ਕਿੱਥੇ ਸੀ?
ਹੂੰ
ਜਿਹੜਾ ਕੇਂਦਰ ਸਰਕਾਰ ਦਾ ਬਕਾਇਆ ਦੇਣ ਵਾਲਾ ਸੀ, ਜੇ ਪੰਜਾਬ ਸਰਕਾਰ ਦੇ ਦਿੰਦੀ ਤਾਂ ਇਦਾਂ ਦੇ ਫੈਸਲਿਆਂ ਦੇ ਕੋਲੋਂ ਜਿਹੜਾ ਬਚਿਆ ਜਾ ਸਕਦਾ ਸੀ।
ਹੂੰ
ਹੁਣ ਤਾਂ ਕੀ ਕਹਿੰਦੇ ਹੁੰਦੇ ਆ, ਹੁਣ ਤਾਂ ਸਾਡੇ ਹੱਥੋਂ ਗੇਮ ਜਿਹੜੀ ਆ ਇਹਨਾਂ ਨੇ ਬਾਹਰ ਕੱਢਤੀ ਹੋਈ ਆ। ਹੁਣ ਸੁਪਰੀਮ ਕੋਰਟ ਚੱਲ ਜਾਣ, ਕੋਰਟ ਦੇ ਵਿੱਚ ਚੱਲ ਜਾਣ, ਉਹਦਾ ਫੈਸਲਾ ਅੱਜ ਆਉਂਦਾ, ਦਸ ਦਿਨ ਬਾਅਦ ਆਉਂਦਾ, ਦਸ ਸਾਲਾਂ ਬਾਅਦ ਆਉਂਦਾ, ਉਹਦਾ ਥੋੜੀ ਕੁਝ ਕਰ ਸਕਦੇ ਆ। ਪਰ ਮੌਜੂਦਾ ਤੌਰ ਦੇ ਉੱਤੇ ਪੰਜਾਬ ਦੇ ਹੱਕ ਹਕੂਕ ਤੇ ਜਿਹੜਾ ਡਾਕਾ ਪਾਇਆ, ਅਸੀਂ ਤਾਂ ਇਹ ਵੀ ਬੇਨਤੀ ਕੀਤੀ ਹੈ, ਕਾਮਨ ਜਿਹੜਾ ਹੈਗਾ ਇਸ਼ੂ ਹੈ ਪੂਰੇ ਪੰਜਾਬ ਦਾ, ਪੂਰੀਆਂ ਪਾਰਟੀਆਂ ਦਾ, ਸਾਰੀਆਂ ਪਾਰਟੀਆਂ ਇਸ ਚੀਜ਼ ਦੇ ਖਿਲਾਫ ਨੇ।
ਹੂੰ
ਔਰ ਜਿਹੜਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਹੈ, ਦਿੱਲੀ ਕੂਚ ਕਰੇ, ਧਰਨਿਆਂ ਦੇ ਲਈ ਜਾਵੇ, ਉੱਥੇ ਪ੍ਰੋਟੈਸਟ ਲਈ ਜਾਵੇ, ਪ੍ਰਧਾਨ ਮੰਤਰੀ ਨਾਲ ਮੀਟਿੰਗ ਲਈ ਜਾਵੇ।
ਹੂੰ
ਵਿਰੋਧੀ ਧਿਰ ਜਿਹੜੀ ਹੈ ਕਿ ਜੇ ਇਹ ਇਦਾਂ ਦਾ ਕਦਮ ਚੱਕਦੇ ਆ ਤਾਂ ਇਹਨਾਂ ਦੇ ਨਾਲ ਹੋਏਗੀ। ਪਰ ਗੱਲ ਤਾਂ ਇਹ ਹੈ ਕਿ ਕਿਸੇ ਨੂੰ ਨਾਲ ਲੈ ਕੇ ਤੁਰਨਾ ਨਹੀਂ ਚਾਹੁੰਦੇ। ਗੱਲ ਤਾਂ ਇਹ ਹੈ ਕਿ ਇਹ ਧੜਿਆਂ ਦੇ ਵਿੱਚ ਜਾਣਾ ਚਾਹੁੰਦੇ ਨੇ, ਜਿਹਦੇ ਕਰਕੇ ਜਿਹੜਾ ਕਿ ਪੰਜਾਬ ਦੇ ਹੱਕ ਹਕੂਕ ਨੂੰ ਜਿਹੜਾ ਕੇਂਦਰ ਢਾਲ ਲਾ ਰਹੀ ਹੈ। ਪੰਜਾਬ ਚਾਹੇ ਅੱਜ ਦੀ ਡੇਟ ਦੇ ਵਿੱਚ ਤੁਸੀਂ ਦੇਖੋ ਕਿ ਚਾਹੇ ਤਾਂ ਅੱਜ ਫਾਈਨੈਂਸ਼ੀਅਲੀ ਦੇਖਿਆ ਜਾਵੇ ਤਾਂ ਬਹੁਤ ਡਾਊਨ ਜਾ ਚੁੱਕਾ ਹੈ। ਪੰਜਾਬ ਦੇ ਵਿੱਚ ਇਸ ਵੇਲੇ ਜਿਹੜੇ ਸਾਡੇ ਹਾਲਾਤ ਨੇ, ਸਾਡੇ ਸਟੂਡੈਂਟਸ ਪੋਲਿਟਿਕਸ ਦੇ ਉੱਤੇ ਸਾਡੀ ਆਉਣ ਵਾਲੀ ਲੀਡਰਸ਼ਿਪ ਨੂੰ ਖਤਮ ਕਰਨ ਦੇ ਲਈ ਇਦਾਂ ਦੇ ਕਦਮ ਚੁੱਕੇ ਜਾ ਰਹੇ ਨੇ।
ਹੂੰ ਹੂੰ
ਇਹ ਯੂਨੀਵਰਸਿਟੀ ਉਹ ਯੂਨੀਵਰਸਿਟੀ ਹੈ, ਜਦੋਂ ਪੰਜਾਬ ਦੇ ਵਿੱਚ ਮਾੜੇ ਹਾਲਾਤ ਸੀ ਤਾਂ ਇਦਾਂ ਦੀਆਂ ਯੂਨੀਵਰਸਿਟੀਆਂ ਨੇ ਸਾਡਾ ਜਿਹੜਾ ਵਿਰਸਾ ਸਾਂਭਿਆ।
ਹੂੰ ਹੂੰ
ਇਦਾਂ ਹੀ ਇਹ ਯੂਨੀਵਰਸਿਟੀ ਨੇ ਸਾਡੇ ਬੱਚਿਆਂ ਨੂੰ ਉਸ ਵੇਲੇ ਉਸ
ਹਾਂ, ਐਗਜ਼ੈਕਟਲੀ। ਬਹੁਤ ਸਾਰੇ ਬਹੁਤ ਸਾਰਾ ਕਲਚਰ ਜਿਹੜਾ ਉਹ ਪੰਜਾਬ ਯੂਨੀਵਰਸਿਟੀ ਨੇ ਸੰਭਾਲ ਕੇ ਰੱਖਿਆ। ਹਰ ਸਾਲ ਯੂਥ ਫੈਸਟੀਵਲਸ ਹੁੰਦੇ ਨੇ, ਉਹ ਸਾਡਾ ਵਿਰਸਾ ਸੰਭਾਲ ਕੇ, ਅਸੀਂ ਵੀ ਜਾਂਦੇ ਰਹੇ ਹਾਂ ਯੂਥ ਫੈਸਟੀਵਲਸ ਤੇ।
ਯੈਸ, ਜਦੋਂ ਪੰਜਾਬ ਦੇ ਸਾਰੇ ਪੰਜਾਬ ਦੇ ਸਟੂਡੈਂਟ ਇਲੈਕਸ਼ਨ ਬੰਦ ਸੀਗੇ।
ਤੇ ਡੈਫੀਨੇਟਲੀ ਹਾਂ, ਗੱਲ ਸਵਾਲ ਇੱਥੇ ਉਹੀ ਹੈ ਕਿ ਜਦ ਬਾਹਰ ਦੇ ਲੋਕ ਆ ਜਾਣਗੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਪੰਜਾਬ ਦੇ ਕਲਚਰ ਬਾਰੇ ਜਾਂ ਕਿਸੇ ਹੋਰ ਚੀਜ਼ ਬਾਰੇ, ਉਹ ਫਿਰ ਆਪਣੇ ਹਿਸਾਬ ਦੇ ਨਾਲ ਫੇਰ ਬਦਲ ਕਰਨਗੇ ਤੇ ਸਾਡਾ ਕਲਚਰ ਕਿੱਥੇ ਜਾਏਗਾ। ਨਾਲੇ ਵੱਡੀ ਗੱਲ ਇਹ ਵੀ ਹੈ ਕਿ ਕਈ ਬਹੁਤ ਸਾਰੇ ਬਹੁਤ ਵੱਡੇ ਵੱਡੇ ਸਟੂਡੈਂਟ ਲੀਡਰ ਜਿਹੜੇ ਨੇ ਉਹ ਆਪਣੇ ਸਕੂਲ, ਕਾਲਜ, ਯੂਨੀਵਰਸਿਟੀ ਟਾਈਮ ਤੋਂ ਹੀ ਨਿਕਲਦੇ ਤੇ ਕੀ ਇਹਨਾਂ ਤੋਂ ਡਰ ਕੇ ਹੁਣ ਇਸ ਤਰੀਕੇ ਦੇ ਨਾਲ ਵੱਡਾ ਕਦਮ ਕੇਂਦਰ ਸਰਕਾਰ ਵੱਲੋਂ ਚੁੱਕਿਆ ਗਿਆ ਕਿ ਕਿਤੇ ਜਿਹੜੇ ਪੰਜਾਬੀ ਸਟੂਡੈਂਟ ਹੈ, ਸਿੱਖ ਸਟੂਡੈਂਟ ਹੈ, ਉਹ ਆਪਣੀ ਆਵਾਜ਼ ਨਾ ਚੁੱਕ ਲੈਣ, ਉਹ ਇਕੱਠੇ ਨਾ ਹੋ ਜਾਣ। ਬੜਾ ਵੱਡਾ ਸਵਾਲ ਹੈ ਔਰ ਬੜਾ ਇਹ ਮੰਦਭਾਗੀ ਜਿਹੀ ਖਬਰ ਹੈ ਜਿਸ ਤੇ ਅਸੀਂ ਡਿਸਕਸ ਕਰ ਰਹੇ ਹਾਂ। ਗੁਰਨੂਰ ਕਾਂਡਾ ਸਾਡੇ ਨਾਲ ਨੇ, ਸੋਪੂ ਦੇ ਲੀਡਰ। ਗੁਰਨੂਰ, ਮੈਨੂੰ ਸੁਣ ਪਾ ਰਹੇ ਹੋ?
ਪਾ ਰਹੇ ਹਾਂ ਜੀ।
ਜੀ ਗੁਰਨੂਰ, ਤੁਹਾਡੇ ਵਰਗੇ ਕਈ ਹੋਰ ਲੀਡਰਸ ਨੇ ਜਿਹੜੇ ਕਿ ਸਟੂਡੈਂਟ ਪੋਲਿਟਿਕਸ ਤੋਂ ਨਿਕਲਦੇ ਨੇ, ਫਿਰ ਮੇਨ ਸਟ੍ਰੀਮ ਪੋਲਿਟਿਕਸ ਤੱਕ ਜਾਂਦੇ ਨੇ, ਫਿਰ ਆਪਣੇ ਇਲਾਕੇ ਦੇ ਲਈ ਕਹਿ ਲਓ ਜਾਂ ਆਪਣੇ ਕਲਚਰ ਦੇ ਲਈ ਕਹਿ ਲਓ ਜਾਂ ਫਿਰ ਪੂਰੇ ਪੰਜਾਬ ਦੇ ਲਈ, ਜਾਂ ਕਈ ਵੱਡੇ ਲੀਡਰ ਵੀ ਨੇ ਜਿਹੜੇ ਦੇਸ਼ ਦੇ ਲੈਵਲ ਤੇ ਵੀ ਆਪਣਾ ਜਿਹੜਾ ਕੰਮ ਕਰਦੇ ਨੇ ਤੇ ਦੇਸ਼ ਨੂੰ ਅੱਗੇ ਵਧਾਉਣ 'ਚ ਬੜਾ ਵੱਡਾ ਯੋਗਦਾਨ ਉਹਨਾਂ ਦਾ ਹੁੰਦਾ ਹੈ। ਤੇ ਇਸ ਤਰੀਕੇ ਦਾ ਫੈਸਲਾ ਕਿ ਸਟੂਡੈਂਟਸ ਤੇ ਰੋਕ ਲਗਾਣੀ, ਯੂਨੀਵਰਸਿਟੀ ਇਲੈਕਸ਼ਨ ਤੇ ਰੋਕ ਲਗਾਣੀ, ਬਜਟ ਕੀ ਹੈ ਉਹ ਹੁਣ ਕੇਂਦਰ ਡਿਸਾਈਡ ਕਰੇਗਾ, ਕਿਸ ਤਰੀਕੇ ਦੇ ਨਾਲ ਤੁਸੀਂ ਸਭ ਤੋਂ ਪਹਿਲਾਂ ਸੋਪੂ ਦੇ ਆਗੂ ਹੋਣ ਦੇ ਨਾਤੇ ਇਸ ਨੂੰ ਦੇਖਦੇ ਹੋ ਤੇ ਸੋਪੂ ਇਸ ਤੇ ਕੀ ਕਰੇਗੀ, ਕਿਉਂਕਿ ਪ੍ਰੋਟੈਸਟ ਲਗਾਤਾਰ ਚੱਲ ਰਹੇ ਨੇ, ਕੀ ਕੁਝ ਕੀਤਾ ਜਾਏਗਾ ਕੇਂਦਰ ਦੇ ਇਸ ਫੈਸਲੇ ਨੂੰ ਰੋਕਣ ਵਾਸਤੇ?
ਬਿਲਕੁਲ ਮੈਮ, ਪੰਜਾਬ ਯੂਨੀਵਰਸਿਟੀ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ ਅਭਿਸ਼ੇਕ ਡਾਗਰ ਦੇ ਰੂਪ ਦੇ ਵਿੱਚ ਤੇਰਾਂ ਸਾਲਾਂ ਬਾਅਦ ਸੋਪੂ ਪਾਰਟੀ ਦੀ ਮੁੜ ਸਟੂਡੈਂਟਸ ਕਾਉਂਸਲ ਦੀਆਂ ਚੋਣਾਂ ਦੇ ਵਿੱਚ ਫਤਿਹ ਹੋਈ ਸੀਗੀ, ਤੇ ਉਹਦਾ ਮੈਮ ਰਿਜ਼ਲਟ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿੱਤਣ ਤੋਂ ਦੋ ਮਹੀਨਿਆਂ ਮਗਰੋਂ ਹੀ ਅਭਿਸ਼ੇਕ ਡਾਗਰ ਨੇ ਜਿੱਤਣ ਤੋਂ ਮਗਰੋਂ ਇਤਿਹਾਸ ਦੇ ਵਿੱਚ ਕਾਫੀ ਟਾਈਮਾਂ ਬਾਅਦ ਐਵੇਂ ਹੋਇਆ ਸੀਗਾ ਵੀ ਕੋਈ ਜਿੱਤਿਆ ਕਾਉਂਸਲ ਮੈਂਬਰ ਹੰਗਰ ਸਟ੍ਰਾਈਕ ਤੇ ਬੈਠਾ ਸੀਗਾ।
ਹੂੰ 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 ਹੂੰ
ਅੱਜ ਉਹਦੀ ਕਾਉਂਸਲ ਅੱਜ ਉਹਦੀ ਹੰਗਰ ਸਟ੍ਰਾਈਕ ਦਾ ਛੇਵਾਂ ਦਿਨ ਹੈ ਜੀ।
ਜੀ।
ਐਫੀਡੇਵਿਟ ਦਾ ਇਸ਼ੂ ਜੋ ਕਿ ਸੈਨੇਟ ਦੇ ਇਸ਼ੂ ਦੇ ਨਾਲ ਪੈਰਲਲੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਚੱਲ ਰਿਹਾ, ਉਹਦੇ ਤੇ ਉਹ ਹੰਗਰ ਸਟ੍ਰਾਈਕ ਤੇ ਬੈਠਿਆ ਹੋਇਆ।
ਹੂੰ ਹੂੰ
ਪੰਜਾਬ ਯੂਨੀਵਰਸਿਟੀ ਦੀ ਅਥਾਰਟੀ ਦਾ ਤਾਨਾਸ਼ਾਹੀ ਰਵੱਈਆ ਤੇ ਨਾ ਜੋ ਕਦੇ ਪੰਜਾਬ ਯੂਨੀਵਰਸਿਟੀ ਦੀ ਅਥਾਰਟੀ ਦਾ, ਹਰੇਕ ਸੰਘੀ ਅਥਾਰਟੀ ਦਾ ਤਾਨਾਸ਼ਾਹੀ ਰਵੱਈਆ ਪੰਜਾਬ ਯੂਨੀਵਰਸਿਟੀ ਅਥਾਰਟੀ ਦੇ ਵਜੋਂ ਬਾਹਰ ਆ ਰਿਹਾ ਹੈ, ਉਹਦੇ ਚੋਂ ਦੇਖਣ ਨੂੰ ਮਿਲ ਰਿਹਾ।
ਹੂੰ ਹਾਂ
ਪਿਛਲੇ ਤਿੰਨ ਦਿਨ ਹੋ ਗਏ ਪੰਜਾਬ ਯੂਨੀਵਰਸਿਟੀ ਦੀ ਅਥਾਰਟੀਆਂ 'ਚ ਲੜੀਵਾਰ ਮੀਟਿੰਗਸ ਹੋ ਰਹੀਆਂ, ਇਹੀ ਮੀਟਿੰਗ ਹੋ ਰਹੀਆਂ ਵੀ ਕਿਸੇ ਨਾ ਕਿਸੇ ਤਰੀਕੇ ਇਸ ਐਫੀਡੇਵਿਟ ਨੂੰ, ਇਸ ਸੈਨੇਟ ਨੂੰ ਢਾਹ ਲਾਈ ਜਾਵੇ ਤਾਂ ਜੋ ਅਸੀਂ ਸਟੂਡੈਂਟਸ ਨੂੰ ਕੰਟਰੋਲ ਲੈ ਸਕੀਏ।
ਅੱਛਾ। ਹਾਂ, ਬਿਲਕੁਲ।
ਮੈਂ ਮੈਂ ਤੁਹਾਨੂੰ ਅੱਜ ਤੋਂ ਢਾਈ ਸੌ, ਤਿੰਨ ਸੌ, ਪੰਜ ਸੌ ਸਾਲ ਪਿੱਛੇ ਲੈ ਕੇ ਜਾਣਾ ਚਾਹੁੰਦਾ, ਜਦੋਂ ਯੂਨੀਵਰਸਿਟੀਆਂ ਬਣੀਆਂ, ਜਦੋਂ ਵੀ ਪੰਜਾਬ, ਜਦੋਂ ਵੀ ਇਸ ਦੇਸ਼ ਦੇ ਵਿੱਚ ਜਦੋਂ ਯੂਨੀਵਰਸਿਟੀ ਦਾ ਸੈਟਅਪ ਆਇਆ, ਉਹ ਸੈਟਅਪ ਇਸ ਬੇਸਿਸ ਤੇ ਆਇਆ ਸੀਗਾ ਵੀ ਅਸੀਂ ਜਿਹੜਾ ਵੀ ਇੱਕ ਯੂਨੀਵਰਸਿਟੀਆਂ ਲੈਬ ਸੀਗੀਆਂ, ਜਿਵੇਂ ਮੈਂ ਦਵਾਈ ਨਹੀਂ ਹੁੰਦੀ ਜੀ, ਕੋਈ ਵੱਡੀ ਦਵਾਈ ਦਾ ਸੈਟਅਪ ਜਿਹੜਾ ਹੁੰਦਾ ਉਹ ਪਹਿਲਾਂ ਹੈਮਸਟਰ ਤੇ ਕਰਕੇ ਵੇਖਦੇ ਆ, ਉਵੇਂ ਸੀਗੀਆਂ ਯੂਨੀਵਰਸਿਟੀਆਂ ਕਿ ਅਸੀਂ ਕੋਈ ਵੀ ਚੀਜ਼ ਕਰੀਏ ਉਹ ਵੱਡੀ ਸੁਸਾਇਟੀ ਦੇ ਵਿੱਚ ਕਿਵੇਂ ਇਹਦਾ ਇਫੈਕਟ ਹੋਊਗਾ ਉਹ ਯੂਨੀਵਰਸਿਟੀ 'ਚ ਕਰਕੇ ਵੇਖੀਏ।
ਹਾਂ ਹਾਂ ਹੂੰ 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 ਹੂੰ
ਉਵੇਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਇਹੋ ਜਿਹੇ ਤੁਗਲਕੀ ਫਰਮਾਨ ਆਰਐਸਐਸ ਦੀ ਅਥਾਰਟੀ ਵਾਰ-ਵਾਰ ਕੱਢ ਰਹੀ ਹੈ, ਚਾਹੇ ਉਹ ਸੈਨੇਟ ਨੂੰ ਢਾਹ ਲਾਉਣਾ ਹੋਵੇ, ਚਾਹੇ ਉਹ ਰੈਗੂਲਰਲੀ ਫੀਸਾਂ ਵਧਾਉਣੀਆਂ ਹੋਣ, ਸੈਲਫ ਫਾਈਨੈਂਸ ਡਿਪਾਰਟਮੈਂਟਾਂ ਨੂੰ ਵਧਾਉਣਾ ਹੋਵੇ, ਤੇ ਚਾਹੇ ਉਹ ਐਪੀ ਪ੍ਰੋਟੈਸਟ ਵਾਲਾ ਐਫੀਡੇਵਿਟ ਹੋਵੇ, ਉਹ ਕਰਕੇ ਇਹ ਵੇਖਣਾ ਚਾਹੁੰਦੇ ਆ ਜੀ ਵੀ ਇਹ ਸਟੂਡੈਂਟਸ ਕਦੋਂ ਤੱਕ ਦੱਬ ਸਕਦੇ ਆ।
ਹੂੰ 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 ਹੂੰ
ਪਰ ਮੈਂ ਇਹਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਸੋਪੂ ਪਾਰਟੀ ਕਨੀਓ ਤੇ ਸਾਰੇ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟਸ ਕਨੀਓ ਵੀ ਪੰਜਾਬ ਯੂਨੀਵਰਸਿਟੀ ਦਾ ਸਟੂਡੈਂਟ ਨਾ ਕਿ ਇਕੱਲਾ ਇੱਕ ਸਟੂਡੈਂਟ ਹੈ, ਇਹ ਇਮੋਸ਼ਨਲ ਬੀਇੰਗਸ ਨੇ।
ਹੂੰ ਹੂੰ ਬਿਲਕੁਲ।
ਪੰਜਾਬ ਯੂਨੀਵਰਸਿਟੀ ਦਾ ਕੱਲਾ ਕੱਲਾ ਸਟੂਡੈਂਟ ਪੰਜਾਬ ਯੂਨੀਵਰਸਿਟੀ ਦੀ ਧਰਤੀ ਨੂੰ ਲੈ ਕੇ ਇਮੋਸ਼ਨਲ ਹੈ, ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟਾਂ ਦੇ ਹੱਕਾਂ ਨੂੰ ਲੈ ਕੇ ਇਮੋਸ਼ਨਲ ਹੈ, ਤੇ ਉਹ ਆਪਣੇ ਹੱਕਾਂ ਨੂੰ ਢਾਹ ਨਹੀਂ ਲੱਗਣ ਦਿੱਤਾ ਜਾਊਗਾ।
ਐਗਜ਼ੈਕਟਲੀ। ਹਾਂ
ਤੇ ਮੁੜ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਹੜੀ ਬਹਾਲੀ ਹੈ ਸਟੂਡੈਂਟ ਰਾਈਟਸ ਦੀ, ਸਟੂਡੈਂਟਾਂ ਦੀ ਸ਼ਕਤੀ ਦੀ, ਉਹ ਫੇਰ ਹੋਊਗੀ, ਚਾਹੇ ਉਹ ਸੈਨੇਟ ਦੇ ਰੂਪ ਦੇ ਵਿੱਚ ਹੋਵੇ।
ਹਾਂ ਹੂੰ ਹੂੰ ਬਿਲਕੁਲ, ਕਿਉਂਕਿ ਮੈਂ ਮੈਂ ਖੁਦ ਵੀ ਐਲੂਮੀਨਾਈ ਹਾਂ ਪੰਜਾਬ ਯੂਨੀਵਰਸਿਟੀ ਦੀ, ਮੈਂ ਵੀ ਐਲੂਮੀਨਾਈ ਰਹੀ ਹਾਂ ਤੇ ਜਿਸ ਤਰੀਕੇ ਦੇ ਨਾਲ ਪਬਲਿਕ ਯੂਨੀਵਰਸਿਟੀ ਹੈ, ਕਿਉਂਕਿ ਸਹੂਲਤ ਵਾਸਤੇ ਬਣਾਈ ਗਈ ਹੈ ਕਿ ਜਿਹੜੇ ਸਾਡੇ ਪਿੰਡਾਂ ਦੇ ਬੱਚੇ ਨੇ ਉਹ ਆਉਣ, ਵੱਡੀ ਸਿੱਖਿਆ ਗ੍ਰਹਿਣ ਕਰਨ ਤੇ ਘੱਟ ਫੀਸਾਂ ਤੇ ਗ੍ਰਹਿਣ ਕਰਨ, ਬਟ ਫਿਰ ਵੀ ਪ੍ਰਾਈਵੇਟਾਈਜੇਸ਼ਨ ਔਰ ਪ੍ਰਾਈਵੇਟ ਕੋਰਸਿਸ ਨੂੰ ਵਧਾਵਾ ਦੇਣਾ ਔਰ ਤਰ੍ਹਾਂ ਤਰ੍ਹਾਂ ਦੇ ਐਫੀਡੇਵਿਟ ਜਿਹੜੇ ਨੇ ਉਹ ਬੱਚਿਆਂ ਤੋਂ।
ਬਿਲਕੁਲ ਮੈਂ ਮੈਂ ਤੁਹਾਨੂੰ ਇੱਕ ਹੋਰ ਗੱਲ ਨਾਲ ਵੀ ਜਨਮੁਖ ਕਰਾਉਣਾ ਚਾਹੁੰਦਾ ਹਾਂ।
ਜੀ
ਪੰਜਾਬ ਯੂਨੀਵਰਸਿਟੀ ਦੇ ਨਾਲ ਪੰਜਾਬ ਦੇ ਦੋ ਸੌ ਪਲੱਸ ਕਾਲਜਸ ਜਿਹੜੇ ਹੈਗੇ ਉਹ ਐਫੀਲੀਏਟਡ ਨੇ।
ਬਿਲਕੁਲ,
ਹਰੇਕ ਸਟੂਡੈਂਟ ਦਾ ਜਿਹੜਾ ਹਰੇਕ ਕਾਲਜ ਦੇ ਸਟੂਡੈਂਟ ਤੋਂ ਪਚਾਸੀ ਸੌ ਰੁਪਇਆ ਜਿਹੜਾ ਕੀ ਹੈਗਾ ਉਹ ਪੰਜਾਬ ਯੂਨੀਵਰਸਿਟੀ ਨੂੰ ਆਮਦਨ ਹੁੰਦੀ ਹੈ ਹਰੇਕ ਸਾਲ, ਹਰੇਕ ਸਟੂਡੈਂਟ ਤੋਂ, ਹਰੇਕ ਕਾਲਜ ਦੇ ਤੋਂ।
ਹਾਂ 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 ਹਾਂ
ਤੇ ਜਦੋਂ ਆਪਾਂ ਇਹ ਨਵਾਂ ਸੈਨੇਟ ਦਾ, ਨਵੇਂ ਸਿੰਡੀਕੇਟ ਦਾ ਇਸ ਫਾਰਮੂਲੇਸ਼ਨ ਨੂੰ ਅਸੀਂ ਉਹਦੇ ਵਿੱਚ ਲੈ ਕੇ ਆਵਾਂਗੇ ਫਾਰਮੂਲੇਸ਼ਨ ਦੇ ਵਿੱਚ, ਤੇ ਉਹ ਇਨਕਮ ਵੀ ਕਿਤੇ ਨਾ ਕਿਤੇ ਪੰਜਾਬ ਯੂਨੀਵਰਸਿਟੀ ਦੀ ਬੰਦ ਹੋਊਗੀ।
ਹਾਂ ਹਾਂ
ਤੇ ਇਹੀ ਚੀਜ਼ ਹੈ ਜੋ ਇਹ ਅਥਾਰਟੀ ਕਰਨਾ ਚਾਹੁੰਦੀ ਹੈ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਸ਼ਕਤੀ।
ਹਾਂ ਬਿਲਕੁਲ, ਨਾਟ ਸਿਰਫ ਇਨਕਮ ਬਲਕਿ ਉਹੀ ਗੱਲ ਤੁਸੀਂ ਕਿਹਾ ਕਿ ਇਮੋਸ਼ਨਲ ਅਟੈਚਮੈਂਟ ਵੀ ਹੈ, ਫਿਰ ਸਾਡੇ ਕਲਚਰਲ ਅਟੈਚਮੈਂਟ ਵੀ ਹੈ। ਐਡੇ ਵੱਡੇ ਲੈਵਲ ਤੇ ਯੂਥ ਫੈਸਟੀਵਲਸ ਹੁੰਦੇ ਨੇ ਤੇ ਜੇ ਸੈਂਟਰ ਦਾ ਇੰਨਾ ਹੀ ਜ਼ਿਆਦਾ ਵਿੱਚ ਇਨਫਲੂਐਂਸ ਆ ਗਿਆ ਤੇ ਆਪਣਾ ਕਲਚਰ ਕਿੱਥੇ ਜਾਏਗਾ?
ਹਾਂਜੀ
ਤੇ ਸੋਪੂ ਇਸ ਇਸ ਫਰਮਾਨ ਨੂੰ ਰੋਕਣ ਵਾਸਤੇ, ਇਸ ਨੋਟੀਫਿਕੇਸ਼ਨ ਨੂੰ ਰੋਕਣ ਵਾਸਤੇ ਕੀ ਕੁਝ ਕਰੇਗੀ?
ਬਿਲਕੁਲ
ਕਿਉਂਕਿ ਰੋਸ ਮੁਜ਼ਾਹਰੇ ਜਾਰੀ ਨੇ ਔਰ ਪੁਲਿਸ ਦੇ ਨਾਲ ਵੀ ਤੁਹਾਡੀ ਝੜਪ ਹੋ ਰਹੀ ਹੈ, ਲੇਕਿਨ ਐਡਾ ਸੌਖਾ ਨਹੀਂ ਹੈਗਾ, ਪਰ ਅੱਗੇ ਵੀ ਇਹ ਲੜਾਈ ਜਿਹੜੀ ਹੈ ਲੰਬੀ ਚੱਲੇਗੀ।
ਮੈਮ, ਕਿਸੇ ਵੀ
ਕੀ ਕੁਝ ਤੁਹਾਡਾ ਪਲਾਨ ਆਫ ਐਕਸ਼ਨ ਹੈ?
ਮੈਂ ਮੈਮ ਇੰਨੀ ਮੈਂ ਮੈਮ ਆਪਦੇ ਪਰਸਨਲੀ ਆਪਦੇ ਕਨੀਓ ਤੇ ਸੋਪੂ ਪਾਰਟੀ ਦੇ ਹਰੇਕ ਵਲੰਟੀਅਰ ਵੱਲੋਂ, ਹਰੇਕ ਸਟੂਡੈਂਟ ਲੀਡਰ ਵੱਲੋਂ, ਹਰੇਕ ਪੰਜਾਬ ਯੂਨੀਵਰਸਿਟੀ ਦੇ ਅਲੂਮਨਾਈ ਵੱਲੋਂ ਤੇ ਹਰੇਕ ਉਹ ਸਟੂਡੈਂਟ ਜੋ ਅੱਜ ਪੜ੍ਹ ਰਿਹਾ ਹੈ ਤੇ ਹਰੇਕ ਸਟੇਕ ਹੋਲਡਰ ਵੱਲੋਂ ਇੰਨੀ ਗੱਲ ਡੰਕੇ ਦੀ ਚੋਟ ਤੇ ਕਹਿ ਸਕਦਾ ਵੀ ਪੰਜਾਬ ਯੂਨੀਵਰਸਿਟੀ ਦੇ ਹੱਕ ਨੂੰ ਇੱਕ ਪਰਸੈਂਟ ਵੀ ਢਾਹ ਨਹੀਂ ਲੱਗੂਗੀ, ਚਾਹੇ ਕਿਸੇ ਹੱਦ ਤੱਕ ਜਾਣਾ ਪੈ ਜੇ, ਕਿਸੇ ਲੈਵਲ ਤੱਕ ਜਾਣਾ ਪੈ ਜੇ।
ਹੂੰ ਹਾਂ ਹੂੰ ਜੀ ਹੂੰ
ਪੰਜਾਬ ਯੂਨੀਵਰਸਿਟੀ ਦੇ ਹੱਕਾਂ ਨੂੰ ਬਚਾਉਣ ਵਾਸਤੇ ਅਸੀਂ ਦਿਨ ਰਾਤ ਕੰਮ ਕਰਾਂਗੇ, ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਵਾਸਤੇ ਦਿਨ ਰਾਤ ਕੰਮ ਕਰਾਂਗੇ, ਚਾਹੇ ਉਹ ਕਲਚਰਲੀ ਹੋਵੇ, ਸੋਸ਼ਲੀ ਹੋਵੇ, ਚਾਹੇ ਉਹ ਇਕਨੋਮਿਕਲੀ ਵੀ ਕਿਉਂ ਨਾ ਹੋਵੇ।
ਹੂੰ ਹੂੰ ਹੂੰ
ਪੰਜਾਬ ਯੂਨੀਵਰਸਿਟੀ ਦਾ ਹਰੇਕ ਸਟੇਕ ਹੋਲਡਰ ਪੰਜਾਬ ਯੂਨੀਵਰਸਿਟੀ ਨਾਲ ਮੋਢੇ ਨਾਲ ਮੋਢੇ ਲਾ ਕੇ ਖੜਾ ਹੈ।
ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਵਧੀਆ ਗੱਲ ਹੈ। ਰਾਜਨ ਜੀ, ਜਿਸ ਤਰੀਕੇ ਦੇ ਨਾਲ ਅਸੀਂ ਦੇਖ ਰਹੇ ਹਾਂ ਕਿ
ਮੈਮ, ਮੈਂ ਇੱਕ ਹੋਰ ਗੱਲ ਕਹਿਣੀ ਚਾਹੁੰਦਾ, ਮੈਂ ਤੁਹਾਡੇ ਮਾਧਿਅਮ ਰਾਹੀਂ ਮੈਮ ਪੰਜਾਬ ਸਰਕਾਰ ਨੂੰ ਵੀ ਇਹ ਮੈਸੇਜ ਲਾਉਣਾ ਚਾਹੁੰਦਾ ਵੀ ਪਲੀਜ਼ ਰਿਕੁਐਸਟ ਹੈ ਤੁਹਾਡੇ ਤਾਈਂ ਵੀ ਆ ਬਣਾਉਟੀ ਵਾਅਦਿਆਂ ਨੂੰ ਛੱਡ ਕੇ ਕੋਈ ਪ੍ਰੈਕਟੀਕਲ ਗੱਲਾਂ ਕਰੋ, ਕਿਉਂਕਿ ਇਹ ਬਣਾਉਟੀ ਵਾਅਦਿਆਂ ਨੇ ਕੁਝ ਨਹੀਂ ਦੇਣਾ।
ਜੀ ਹਾਂ ਹਾਂ
ਜਿਵੇਂ ਤੁਸੀਂ ਪੰਜਾਬ ਦੇ ਵਿੱਚ ਪੰਜਾਬ ਦੇ ਕੱਲੇ ਕੱਲੇ ਵਾਸੀ ਨੂੰ, ਪੰਜਾਬ ਦੇ ਕੱਲੇ ਕੱਲੇ ਵੋਟਰ ਨੂੰ ਜਿਵੇਂ ਧੋਖਾ ਦਿੱਤਾ, ਪਲੀਜ਼ ਸਾਨੂੰ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟਾਂ ਨੂੰ ਉਵੇਂ ਧੋਖਾ ਨਾ ਦਿਓ ਤੇ ਅਸਲ 'ਚ ਇਹਦੇ ਵਾਸਤੇ ਕੁਝ ਕੰਮ ਕਰਿਓ ਤਾਂ ਜੋ ਤੁਸੀਂ ਪੰਜਾਬ ਦੇ ਵਿੱਚ ਵੀ ਇੱਕ ਸਹੀ ਨੈਰੇਟਿਵ ਸੈੱਟ ਕਰ।
ਹਾਂ ਹਾਂ ਹੂੰ ਬਿਲਕੁਲ, ਸਟੂਡੈਂਟ ਜਿਹੜੇ ਨੇ ਉਹ ਭਵਿੱਖ ਬਣਾਉਂਦੇ ਨੇ, ਭਾਵੇਂ ਕਿਸੇ ਸਟੇਟ ਦਾ ਹੋਵੇ ਭਾਵੇਂ ਦੇਸ਼ ਦਾ ਹੋਵੇ, ਤੇ ਸਟੂਡੈਂਟਸ ਦੇ ਹੱਕ ਜਿਹੜੇ ਨੇ ਉਹ ਬਹੁਤ ਇੰਪੋਰਟੈਂਟ ਨੇ, ਤੇ ਭਾਵੇਂ ਸਟੇਟ ਗਵਰਨਮੈਂਟ ਹੋਵੇ ਜਾਂ ਹੋਰ ਕੋਈ ਵੀ ਅਦਾਰਿਆਂ ਦੇ ਜਿਹੜੇ ਉੱਚ ਪੱਧਰੀ ਜਿਹੜੇ ਅਫਸਰ ਨੇ ਸਾਡੇ ਉਹ ਹੋਣ, ਲੇਕਿਨ ਸਟੂਡੈਂਟਸ ਦੇ ਹੱਕਾਂ ਨੂੰ ਮਾਰਨਾ ਜਿਹੜਾ ਉਹ ਬਿਲਕੁਲ ਵੀ ਜਾਇਜ਼ ਨਹੀਂ ਹੈ।
ਬਿਲਡਿੰਗ ਬਲੌਕਸ ਹੁੰਦੇ ਮੈਮ ਕਿਸੇ ਵੀ ਸੁਸਾਇਟੀ ਦਾ ਜੀ।
ਰਾਜਨ ਅਮਰਦੀਪ ਜੀ, ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵੀ ਆਉਣ ਵਾਲੀਆਂ ਨੇ ਤੇ ਇਹ ਵੀ ਸਿਆਸੀ ਗਲਿਆਰਿਆਂ 'ਚ ਚਰਚਾ ਹੈ ਕਿ ਕਿਸੇ ਨਾ ਕਿਸੇ ਤਰੀਕੇ ਵੀ ਘੇਰਾਬੰਦੀ ਕਰਕੇ ਕੇਂਦਰ ਸਰਕਾਰ ਦਾ ਇਹ ਮੋਟੋ ਹੈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਪੰਜਾਬ ਨੂੰ ਇਸ ਵਾਰ ਕੈਪਚਰ ਕੀਤਾ ਜਾਏ। ਕੀ ਉਸ ਦਾ ਰਸਤਾ ਪੰਜਾਬ ਯੂਨੀਵਰਸਿਟੀ ਤੋਂ ਹੋ ਕੇ ਜਾਏਗਾ? ਇਹ ਕੀ ਸ਼ੁਰੂਆਤ ਹੈ ਕਿ ਇਹਨਾਂ ਦੇ ਜਿਹੜੇ ਅਦਾਰੇ, ਚਾਹੇ ਬੀਬੀਐਮਬੀ ਹੋਏ, ਚਾਹੇ ਪੰਜਾਬ ਯੂਨੀਵਰਸਿਟੀ ਹੋਏ, ਚਾਹੇ ਵਿਧਾਨ ਸਭਾ ਦੀ ਥਾਂ ਹੋਏ, ਕਿਸੇ ਨਾ ਕਿਸੇ ਤਰੀਕੇ ਕਰਕੇ ਅੱਗੇ ਵਧਣ ਦੀ ਕੋਸ਼ਿਸ਼ ਇੱਥੇ ਕੇਂਦਰ ਸਰਕਾਰ ਕਰ ਰਹੀ ਹੈ ਕਿ ਪੰਜਾਬ ਸਰਕਾਰ ਨੂੰ ਪ੍ਰੈਸ਼ਰਾਈਜ਼ ਕੀਤਾ ਜਾ ਸਕੇ ਤੇ ਆਪਣੀ ਥਾਂ ਬਣਾਈ ਜਾ ਸਕੇ?
ਬਿਲਕੁਲ ਜੀ, ਬੀਜੇਪੀ ਇਹੋ ਜਿਹੇ ਹੀ ਬੇਢੰਗੇ ਤਰੀਕਿਆਂ ਦੇ ਨਾਲ ਪੰਜਾਬ ਦੇ ਉੱਤੇ ਆਪਣਾ ਰਾਜ ਕਰਨਾ ਚਾਹੁੰਦੀ ਹੈ, ਇਹਦਾ ਫੈਡਰਲ ਸਿਸਟਮ ਖਤਮ ਕਰਨਾ ਚਾਹੁੰਦੀ ਹੈ। ਪਰ ਮੈਂ ਜਿਹੜੇ ਮੇਰੇ ਵੀਰ ਅੱਜ ਗੱਲ ਕਰ ਰਹੇ ਸੀ, ਮੈਂ ਉਹਨਾਂ ਨੂੰ ਵੀ ਜਵਾਬ ਦੇਣਾ ਚਾਹੁੰਦਾ ਕਿ ਕਹਿੰਦੇ ਨਾ ਭਗਵੰਤ ਮਾਨ ਜੀ, ਭਗਵੰਤ ਮਾਨ ਜੀ ਇੱਕ ਪਹਿਲੇ ਮੁੱਖ ਮੰਤਰੀ ਜਿਨ੍ਹਾਂ ਨੇ ਉਣੰਜਾ ਕਰੋੜ ਰੁਪਈਆ ਪੰਜਾਬ ਯੂਨੀਵਰਸਿਟੀ ਦੇ ਹੋਸਟਲਾਂ ਹੋਸਟਲਸ ਦੇ ਲਈ ਜਿਹੜਾ ਅਨਾਉਂਸ
ਹੂੰ ਹੂੰ ਹੂੰ
ਸਰ ਸਰ ਮੈਂ ਤੁਹਾਨੂੰ ਇਹੀ ਗੱਲ ਸਰ ਮੈਂ ਸਰ ਤੁਹਾਨੂੰ ਇਹੀ ਗੱਲ ਤੇ ਲੈ ਕੇ ਆਉਣਾ ਚਾਹੁੰਦਾ ਸੀ ਸਰ।
ਕੀਤਾ, ਉੱਥੇ ਜਿੱਥੇ ਕੁੜੀ ਮੁੰਡਿਆਂ ਦੇ ਹੋਸਟਲ ਹੈ। ਠੀਕ ਹੈ ਜੀ, ਮਾਨ ਸਾਹਿਬ ਜੇ ਸਾਢੇ ਤਿੰਨ ਸਾਲ ਹੋਇਆ, ਮੇਰੀ ਗੱਲ ਸੁਣ ਲਓ ਸਰ, ਮੈਂ ਤੁਹਾਡੀ ਗੱਲ 'ਚ ਬੋਲਿਆ ਨਹੀਂ ਸੀਗਾ, ਮੈਂ ਤੁਹਾਡੀ ਗੱਲ 'ਚ ਬੋਲਿਆ ਨਹੀਂ ਸੀਗਾ।
ਮੈਂ ਕਹਿੰਦਾ ਜੀ ਸਰ, ਮੈਂ ਤੁਹਾਨੂੰ ਮੈਂ ਸਰ ਮੈਂ ਤੁਹਾਨੂੰ ਸਰ ਇਸੇ ਗੱਲ ਤੇ ਲੈ ਕੇ ਆਉਣਾ ਚਾਹੁੰਦਾ ਸੀ ਸਰ, ਸ਼ਾਇਦ ਤੁਸੀਂ ਨਾ ਇਸ ਗੱਲ ਨਾਲ ਸਰ ਤੁਸੀਂ ਤੁਸੀਂ ਸ਼ਾਇਦ ਇਸ ਗੱਲ ਨਾਲ ਨਾ ਜਾਣੂ ਹੋ ਸਰ, ਉਹਨਾਂ ਪੈਸਿਆਂ ਦੀ ਪਹਿਲੀ ਕਿਸ਼ਤ ਵੀ ਨਹੀਂ ਆਈ ਜੀ ਹਾਲੇ ਤਾਈਂ।
ਲੀਡਰ ਸਾਹਿਬ ਚੁੱਪ ਰਹੋ ਪਲੀਜ਼, ਪਲੀਜ਼ ਚੁੱਪ ਰਹੋ, ਪਲੀਜ਼ ਚੁੱਪ ਰਹੋ, ਪਲੀਜ਼ ਚੁੱਪ ਰਹੋ, ਪਲੀਜ਼ ਚੁੱਪ ਰਹੋ, ਤੁਸੀਂ ਪਲੀਜ਼ ਚੁੱਪ ਰਹੋ। ਭਗਵੰਤ ਮਾਨ ਜੀ ਨੇ ਜੋ ਕਿਹਾ ਹਮੇਸ਼ਾ ਪੰਜਾਬ ਦੇ ਇੱਕ ਇੱਕ ਵਾਸੀ ਦੇ ਨਾਲ ਖੜੇ ਹੈ ਭਗਵੰਤ ਮਾਨ ਜੀ।
ਨੀਂਹ ਪੱਥਰ ਰੱਖਿਆ ਇਕੱਲਾ ਨੀਂਹ ਪੱਥਰਾਂ ਦੀ ਸਰਕਾਰ ਨੇ ਜਿਹੜਾ ਪੰਜਾਬ ਦੇ ਵਿੱਚ ਕੰਮ ਕੀਤਾ, ਉਹੀ ਪੰਜਾਬ ਯੂਨੀਵਰਸਿਟੀ 'ਚ ਵੀ।
ਅੱਜ ਭਗਵੰਤ ਮਾਨ ਜੀ, ਉਹ ਮੇਰੀ ਗੱਲ ਸੁਣੋ, ਜਿਹੜੇ ਸਾਢੇ ਤਿੰਨ ਸਾਲ ਚ ਕੰਮ ਹੋਏ ਆ ਨਾ ਪੰਜਾਬ ਦੇ ਵਿੱਚ, ਪਿਛਲੀਆਂ ਸਰਕਾਰਾਂ ਨੇ ਨਹੀਂ ਕੀਤੇ। ਤੁਸੀਂ ਚਾਹੇ ਜਿਹਦੀ ਮਰਜ਼ੀ ਪਾਰਟੀ ਨੂੰ ਸਪੋਰਟ ਕਰ ਲਓ।
ਸਰ ਮੈਂ ਆਪ ਪੰਜਾਬ ਦਾ ਵਾਸੀ ਹਾਂ, ਮੈਂ ਤਾਂ ਇੱਕ ਕੰਮ ਨਹੀਂ ਹੋਇਆ ਵੇਖਿਆ ਜੀ।
ਜੇ ਪੰਜਾਬ ਯੂਨੀਵਰਸਿਟੀ ਅੱਜ ਇਸ ਰਾਹ ਤੇ ਪਹੁੰਚੀ ਹੈ, ਉਹ ਅਕਾਲੀ ਦਲ ਬਾਦਲ ਤੇ ਕਾਂਗਰਸ ਦੇ ਹੀ ਕਾਰਜਕਾਲ ਕਰਕੇ ਪਹੁੰਚੀ ਹੈ।
ਬਿਲਕੁਲ ਸਰ, ਮੈਂ ਕਹਿਣਾ ਸਰ ਮੈਂ ਕਹਿਣਾ ਜੀ ਬਿਲਕੁਲ ਅਕਾਲੀ ਦਲ ਬਾਦਲ ਕਰਕੇ ਪਹੁੰਚੀ ਹੋਊਗੀ, ਕਾਂਗਰਸ ਕਰਕੇ ਵੀ, ਪਰ ਸਭ ਤੋਂ ਮੇਨ ਆਮ ਆਦਮੀ ਪਾਰਟੀ ਕਰਕੇ ਪਹੁੰਚੀ ਹੈ ਜੀ।
ਉਹਨਾਂ ਦੇ ਹੀ ਕੰਮ, ਉਹਨਾਂ ਦੀਆਂ ਸਰਕਾਰਾਂ 'ਚ ਹੀ ਇਹ ਇੰਟਰਨਲ ਜਿਹੜੇ ਸੈਨੇਟ ਨੂੰ ਭੰਗ ਕਰਨ ਦੇ ਨੋਟੀਫਿਕੇਸ਼ਨ ਬਣੇ ਆ। ਪਲੀਜ਼ ਚੁੱਪ ਕਰ ਜਾਓ ਸਰ, ਮੈਨੂੰ ਬੋਲ ਲੈਣ ਦਿਓ, ਮੈਨੂੰ ਬੋਲ ਲੈਣ ਦਿਓ, ਯੂਥ ਲੀਡਰ ਮੈਨੂੰ ਬੋਲ ਲੈਣ ਦਿਓ ਪਲੀਜ਼।
ਸਰ ਉਹਦੀ ਕਿਸ਼ਤ ਤਾਂ ਭੇਜ ਦਿਓ ਪਹਿਲਾਂ, ਮੁੜ ਕੇ ਬੋਲ ਵੀ ਲਿਓ ਜੀ।
ਚੁੱਪ ਕਰੋ ਇੱਕ ਮਿੰਟ, ਸਾਡੀ ਗੱਲ ਵੀ ਸੁਣ ਲਓ ਹੁਣ, ਜੇ ਤੁਸੀਂ ਗੱਲ ਰੱਖੀ ਸੀ ਨਾ ਸਾਡੀ ਵੀ ਸੁਣ ਲਓ ਪਲੀਜ਼।
ਬਾਤ ਕਰਨਾ ਪੰਜਾਬ ਦੇ ਵਿੱਚ ਸਰਕਾਰ ਇਸ ਵੇਲੇ ਆਮ ਆਦਮੀ ਪਾਰਟੀ ਦੀ ਹੈ ਤੇ ਐਜੂਕੇਸ਼ਨ ਪਾਲਿਸੀ ਜਿਹੜੀ ਆਮ ਆਦਮੀ ਪਾਰਟੀ ਨੇ ਦੇਖਣੀ ਹੈ, ਔਰ ਜਿੱਥੇ ਅੱਜ ਆਮ ਆਦਮੀ ਪਾਰਟੀ ਜਿਹੜਾ ਕਿ ਪਿਛੜ ਰਹੀ ਹੈ, ਉਹ ਇਸ ਕਰਕੇ ਦੂਜੀਆਂ ਜਿਵੇਂ ਪੰਜਾਬ ਦੇ ਹੋਰ ਕੰਮਾਂ ਦੇ ਲਈ ਵੀ ਦੂਜੀਆਂ ਪਾਰਟੀਆਂ ਨੂੰ ਜ਼ਿੰਮੇਵਾਰ ਜਾਂ ਦੂਜੀਆਂ ਸਰਕਾਰਾਂ ਨੂੰ ਚਾਰ ਸਾਲ ਹੋ ਗਏ ਜ਼ਿੰਮੇਵਾਰ ਠਹਿਰਾਉਂਦਿਆਂ ਨੂੰ, ਇਸ ਕਰਕੇ ਇਸ ਮਸਲੇ 'ਚ ਨਾ ਜਾਓ।
ਅਸੀਂ ਜਿਹੜੇ ਇਹ ਨੋਟੀਫਿਕੇਸ਼ਨ ਤਾਂ ਅੱਜ ਤੱਕ ਜਿਹੜੇ ਇਹਨਾਂ ਨੇ ਬਣਾਏ ਆ ਨਾ, ਇਹਨਾਂ ਦੀ ਸਰਕਾਰਾਂ ਨੇ ਪਿਛਲੀਆਂ ਦੇ ਕੰਮ ਚੱਲਦੇ ਆਏ। ਅਕਾਲੀ ਦਲ ਬਾਦਲ ਬੀਜੇਪੀ ਦੀ ਇੱਥੇ ਗੱਠਜੋੜ ਦੀ ਸਰਕਾਰ ਸੀਗੀ, ਕਾਂਗਰਸ ਦੇ ਉੱਤੇ ਜਿਹੜੇ ਇਹਨਾਂ ਦਾ ਸਬੰਧ ਸੀਗੇ ਬੀਜੇਪੀ ਦੇ ਨਾਲ, ਉਹ ਅੱਜ ਹੁਣ ਜਾ ਕੇ ਉਹ ਪ੍ਰਫੁੱਲਤ ਹੋਏ ਆ, ਫੁੱਲ ਲੱਗੇ ਉਹਨਾਂ ਨੂੰ, ਪਰ ਇਹ ਮਾਨ ਸਾਹਿਬ ਇਹਨਾਂ ਨੂੰ ਨਹੀਂ ਉੱਤੇ ਵਧਣ ਦੇਣਗੇ।
ਤੁਸੀਂ ਆਰਡੀਐਫ ਦੇ ਫੰਡ ਲਈ ਵੀ ਕੋਰਟ 'ਚ ਗਏ ਹੋ, ਅੱਜ ਤੁਹਾਨੂੰ ਚਾਰ ਸਾਲ ਹੋ ਗਏ, ਤੁਹਾਨੂੰ ਆਰਡੀਐਫ ਦਾ ਫੰਡ ਨਹੀਂ ਕੇਂਦਰ ਨੇ ਦਿੱਤਾ, ਉਹ ਕਹਿੰਦੇ ਜਾ ਕੇ ਕੋਰਟ 'ਚ ਲਾਓ।
ਅਤੇ ਇਹ ਭਗਵੰਤ ਮਾਨ ਜੀ ਜਿਹੜੇ ਭਗਤ ਸਿੰਘ ਦੇ ਸੁਪਨੇ ਵਾਲਾ ਪੰਜਾਬ ਬਣਾਉਣਾ ਚਾਹੁੰਦੇ ਆ, ਮੈਂ ਅੱਜ ਲਿਖ ਕੇ ਦੇਣ ਲਈ ਤਿਆਰ ਹਾਂ। ਅਸੀਂ ਆਪਣਾ ਰੋਮ ਰੋਮ ਖੂਨ ਦਾ ਕਤਰਾ ਕਤਰਾ ਲਾ ਦਿਆਂਗੇ।
ਅੱਜ ਤੁਸੀਂ ਜਿਹੜਾ ਕਿ ਯੂਨੀਵਰਸਿਟੀ ਲਈ ਵੀ ਕੋਰਟ 'ਚ ਜਾ ਰਹੇ ਹੋ, ਯਾਨੀ ਕਿ ਕੋਈ ਪ੍ਰੋਟੈਸਟ ਬਾਰੇ, ਕੋਈ ਆਪਣਾ ਵਿਧਾਨ ਸਭਾ ਇਸ ਮੁੱਦੇ ਬਾਰੇ ਸੱਦਣ ਦੇ ਲਈ ਤੁਹਾਡੇ ਕੋਲ ਕੋਈ ਵਕਤ ਨਹੀਂ ਹੈਗਾ, ਬਲਕਿ ਸੀਐਮ ਸਾਹਿਬ ਦੇ ਕੋਲ ਹੁਣ ਜਿਹੜਾ ਕਿ ਜਾ ਕੇ ਉੱਥੇ ਇਲੈਕਸ਼ਨ ਕੈਂਪੇਨ ਕਰਨ ਦਾ ਵਕਤ ਹੈਗਾ।
ਆਮ ਆਦਮੀ ਪਾਰਟੀ, ਭਗਵੰਤ ਮਾਨ ਜੀ, ਸਾਡੇ ਸਾਰੇ ਲੀਡਰ, ਅਸੀਂ ਇਹਨੂੰ ਸੈਂਟਰ ਦੇ ਅੰਡਰ ਨਹੀਂ ਹੋਣ ਦਿਆਂਗੇ। ਸਾਨੂੰ ਸਾਡੀਆਂ ਜਿਹੜੀਆਂ ਆਪਣੀ ਜਾਨਾਂ ਦੇਣੀਆਂ ਪੈ ਜਾਣ, ਤੁਸੀਂ ਬਸ ਸੋਪੂ ਦੇ ਲੀਡਰ ਹੋ, ਤਿਆਰ ਰਹੋ ਲੜਨ ਦੇ ਲਈ।
ਰਾਤ ਨੂੰ ਜਾ ਜਾ ਕੇ ਉੱਥੇ ਜਾ ਕੇ ਜਿਹੜਾ ਜਿਨ੍ਹਾਂ ਦੇ ਤਰਨ ਤਾਰਨ ਦੇ ਵਿੱਚ ਜਾ ਕੇ ਇਲੈਕਸ਼ਨ ਕੈਂਪੇਨ ਕਰ ਰਹੇ ਨੇ, ਬਲਕਿ ਉਸ ਤੋਂ ਵੀ ਵੱਡਾ ਮਸਲਾ ਜਿਹੜਾ ਅੱਜ ਦੀ ਸਟੇਟ ਦੇ ਵਿੱਚ ਇਹ ਯੂਨੀਵਰਸਿਟੀ ਦਾ ਆਇਆ ਪਿਆ ਹੈ, ਨਾ ਕਿ ਇੱਕ ਸੀਟ ਹਾਰਨ ਨਾਲ ਜਾਂ ਜਿੱਤਣ ਨਾਲ ਇਹਨਾਂ ਦੀ ਸਰਕਾਰ ਨੂੰ ਫਰਕ ਨਹੀਂ ਪੈਣਾ, ਪਰ ਜੇ ਅਸੀਂ ਯੂਨੀਵਰਸਿਟੀ ਹਾਰ ਗਏ ਤਾਂ ਸਾਡੇ ਯੂਥ ਨੂੰ,
ਹੂੰ ਹੂੰ
ਅਸੀਂ ਸੌ ਪਰਸੈਂਟ ਵੀ ਜਿੱਤ ਰਹੇ ਹਾਂ ਤੇ ਅਸੀਂ ਯੂਨੀਵਰਸਿਟੀ ਵੀ ਨਹੀਂ ਬੀਜੇਪੀ ਕੋਲ ਜਾਣ ਦਿੰਦੇ।
ਸਾਡੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਫਰਕ ਪੈ ਜਾਣਾ।
ਇਹ ਪੰਜਾਬ ਦੇ ਯੋਧੇ ਆ, ਯੋਧੇ ਆ ਪੰਜਾਬ ਦੇ, ਇਹ ਹਰ ਉਹਦੇ ਤੇ ਖੜੇ ਆ।
ਬਿਲਕੁਲ, ਮੈਨੂੰ ਲੱਗਦਾ ਇਸ ਮੈਟਰ ਉੱਤੇ ਮੈਟਰ ਉੱਤੇ ਸਾਰੇ ਪੰਜਾਬ ਦੇ ਜਿਹੜੇ ਸਟੂਡੈਂਟਸ ਨੇ ਉਹ ਵੀ, ਆਪੋਜੀਸ਼ਨ ਪਾਰਟੀਆਂ ਵੀ, ਸਟੂਡੈਂਟ ਯੂਨੀਅਨਸ ਵੀ, ਸਾਰੀਆਂ ਪੰਜਾਬ ਸਰਕਾਰ ਦੇ ਨਾਲ ਖੜੀਆਂ ਹੋਈਆਂ ਨੇ।
ਯੈਸ
ਲੇਕਿਨ ਗੱਲ ਉਹੀ ਹੈ ਕਿ ਆਪੋਜੀਸ਼ਨ ਨੂੰ ਵੀ ਸਾਥ ਦੇਣਾ ਪਏਗਾ। ਹੁਣ ਇੱਥੇ ਇਹ ਨਹੀਂ ਹੈ ਕਿ ਜੀ ਜੀ ਬਿਲਕੁਲ।
ਯੈਸ, ਆਪੋਜੀਸ਼ਨ ਵੀ ਨਾਲ ਆਵੇ,
ਤੇ ਜਿਸ ਤਰੀਕੇ ਦੇ ਨਾਲ ਅਸੀਂ ਗੱਲ ਕਰ ਰਹੇ ਸੀ ਜਸਪ੍ਰੀਤ ਨਰਵਾਲ ਜੀ ਕਿ ਇਕੱਠੇ ਮਿਲ ਕੇ ਜਿੱਥੇ ਪੰਜਾਬ ਦਾ ਸਾਂਝਾ ਮੁੱਦਾ ਹੈ ਨਾ, ਭਾਵੇਂ ਉਹ ਪਾਣੀ ਦਾ ਮੁੱਦਾ ਹੈ, ਭਾਵੇਂ ਉਹ ਸਿੱਖਿਅਕ ਅਦਾਰਿਆਂ ਦਾ ਮੁੱਦਾ, ਉੱਥੇ ਆਪੋਜੀਸ਼ਨ ਨੂੰ ਵੀ ਸਾਥ ਦੇਣਾ ਚਾਹੀਦਾ ਜਸਪ੍ਰੀਤ ਜੀ।
ਆਪੋਜੀਸ਼ਨ ਤਾਂ ਨਾਲ ਖੜੀ ਹੈ, ਆਪੋਜੀਸ਼ਨ ਤਾਂ ਕਹਿੰਦੀ ਹੈ ਕਿ ਮੋਹਰੇ ਲੱਗੋ, ਸਰਕਾਰ ਤੁਹਾਡੀ ਹੈ, ਦੱਸੋ ਕਿੱਥੇ ਜਾਣਾ ਹੈ, ਅਸੀਂ ਤਾਂ ਜਾਣ ਨੂੰ
ਹਾਂ ਹਾਂ ਹਾਂ
ਓਪੋਜੀਸ਼ਨ ਨਾਲ ਨਹੀਂ ਖੜੀ ਨਾ ਜੀ, ਆਪੋਜੀਸ਼ਨ
ਤਿਆਰ ਹੈ। ਜੇ ਪ੍ਰਕਾਸ਼ ਸਿੰਘ ਬਾਦਲ ਨਾਲ
ਹਾਂ ਨਹੀਂ, ਵੜਿੰਗ ਸਾਹਿਬ ਨੇ ਵੀ ਕਿਹਾ, ਵੜਿੰਗ ਸਾਹਿਬ ਨੇ ਵੀ ਕਿਹਾ ਹੈ ਬਿਲਕੁਲ, ਇਹ ਚੇਤਾਵਨੀ ਦਿੱਤੀ ਕਿ ਇਦਾਂ ਤਾਂ ਨਹੀਂ ਹੋਣ ਦਿੱਤਾ ਜਾਏਗਾ।
ਕਹਿੰਦੀ ਹੈ। ਹਾਂ, ਬਿਲਕੁਲ, ਆਓ ਨਾਲ ਖੜੋ।
ਨਹੀਂ, ਅਸੀਂ ਦੇਖੋ, ਜਿਸ ਵੇਲੇ ਤੁਸੀਂ ਅੱਜ ਗੱਲ ਕਰਦੇ ਹੋ, ਜਿਸ ਵੇਲੇ ਪੰਜਾਬ 'ਚ ਅਕਾਲੀ ਦਲ ਦੀ ਸਰਕਾਰ ਸੀ,
ਜੋ ਭੱਜ ਜਾਂਦੇ, ਵਾਕਆਊਟ ਕਰ ਜਾਂਦੇ ਆ ਜੀ ਵਿਧਾਨ ਸਭਾ ਚੋਂ ਨਾਲ ਦੀ
ਹਾਂ
ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀਐਮ ਸੀਗੇ, ਉਸ ਵੇਲੇ ਵੀ ਸੁਨੀਲ ਜਾਖੜ ਜੀ ਜਿਹੜਾ ਲੈ ਕੇ ਗਏ ਸੀਗੇ, ਉਦੋਂ ਪੰਜਾਬ ਕਾਂਗਰਸ 'ਚ ਹੁੰਦੇ ਸੀਗੇ,
ਨਾਲ। ਮਾਨ ਸਾਹਿਬ ਨੂੰ ਜਿੰਦਰੇ ਨਾਲ ਲਾਉਣੇ ਪੈਂਦੇ ਮਾਨ ਸਾਹਿਬ ਨੂੰ ਵੀ ਇਹ ਭੱਜਣ ਨਾ ਕਿਤੇ।
ਹਾਂ
ਆਓ ਅੱਜ ਪੰਜਾਬ ਨੂੰ ਬਚਾਈਏ, ਨਾ ਕਿ ਰਾਜਨੀਤੀ, ਗੰਦੀ ਰਾਜਨੀਤੀ ਕਰੀਏ।
ਉਹਨਾਂ ਨੂੰ ਲੈ ਕੇ ਜਿਹੜਾ ਕਿ ਦਿੱਲੀ ਗਏ ਸੀਗੇ। ਔਰ ਅੱਜ ਦੀ ਡੇਟ ਦੇ ਵਿੱਚ ਜਿੱਥੇ ਵਿੱਚ ਸਰਕਾਰ ਜਿਹੜੀ ਹੈਗੀ ਆ ਉਹ ਆਮ ਆਦਮੀ ਪਾਰਟੀ ਦੀ ਆ, ਔਰ ਜੇ ਇਹ ਕਹੇਗੀ ਤਾਂ ਕਿਉਂ ਨਹੀਂ ਤੁਰਾਂਗੇ? ਜਿੱਥੇ ਪੰਜਾਬ ਦਾ ਕਾਮਨ ਪ੍ਰੋਗਰਾਮ ਆ, ਅਸੀਂ ਉਹਦੇ ਲਈ
ਹਾਂ, ਗੁੱਡ,
ਤੁਰੋ,
ਕਿਉਂ ਨਹੀਂ ਜਾਵਾਂਗੇ?
ਬਿਲਕੁਲ
ਤੁਸੀਂ ਇਹ ਦੱਸੋ।
ਨਾਲ ਖੜੋ, ਮੋਢੇ ਨਾਲ ਮੋਢਾ ਲਾ ਕੇ, ਓਪੋਜੀਸ਼ਨ ਚੋਂ ਤੁਸੀਂ।
ਬਿਲਕੁਲ,
ਉਹ ਮੈਨੂੰ ਕਹਿੰਦੇ ਥੋੜੇ ਪੈਸੇ ਆਪਣੇ ਅਕਾਊਂਟ 'ਚ ਜਮ੍ਹਾਂ ਕਰਵਾ ਵੀ ਘਰ ਗਿਆ।
ਹਾਂ ਜੀ ਜੀ ਬਿਲਕੁਲ।
ਹੈਲੋ
ਰਾਜਨ ਜੀ, ਸੁਣ ਪਾ ਰਹੇ ਹੋ? ਤੇ ਆਪੋਜੀਸ਼ਨ ਦਾ ਕਿਆ ਆਪੋਜੀਸ਼ਨ ਕਹਿਣਾ ਹੈ ਕਿ ਉਹ ਵੀ ਪੰਜਾਬ ਸਰਕਾਰ ਦੇ ਨਾਲ ਤੁਰਨਗੇ, ਬਸ਼ਰਤੇ ਪੰਜਾਬ ਸਰਕਾਰ ਸਿਰਫ ਗੱਲਾਂ ਨਾ ਕਰੇ, ਇਹ ਨਾ ਮੁੱਖ ਮੰਤਰੀ ਸਾਹਿਬ ਜੀ ਕਹਿਣ ਵੀ ਅਸੀਂ ਕਰ ਰਹੇ ਹਾਂ, ਅਸੀਂ ਕਰਾਂਗੇ, ਜਾਂ ਕੁਝ ਹੋਰ ਪਾਲਿਸੀ ਇਹਨੂੰ ਕਾਊਂਟਰ ਕਰਨ ਦੇ ਲਈ ਲੈ ਕੇ ਆਵਾਂਗੇ।
ਹਾਂਜੀ ਹਾਂਜੀ। ਨਹੀਂ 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 ਨਹੀਂ, ਜੋ ਮੁੱਖ ਮੰਤਰੀ ਜੀ ਨੇ ਸਾਢੇ ਤਿੰਨ ਸਾਲ ਚ ਕਿਹਾ ਜੀ, ਉਹ ਕਰਕੇ ਦਿਖਾਇਆ। ਅੱਜ ਰੰਗਲਾ ਪੰਜਾਬ ਬਣ ਰਿਹਾ, ਯੁੱਧ ਨਸ਼ਿਆਂ ਵਿਰੁੱਧ ਚਲਾਇਆ, ਸੱਤਰ ਤੋਂ ਅੱਸੀ ਪਰਸੈਂਟ ਨਸ਼ਾ ਸਾਡੇ ਪੰਜਾਬ 'ਚ ਅੱਜ ਖਤਮ ਹੋਇਆ, ਲੋਕਾਂ ਨਸ਼ਾ ਤਸਕਰਾਂ ਦੇ ਘਰ ਤੱਕ ਢਾਏ ਹੈ।
ਹੂੰ ਹੂੰ ਉਹ ਉਹ ਚਲੋ ਠੀਕ ਹੈ, ਉਹ ਜੇ ਤੁਸੀਂ ਕਹਿੰਦੇ ਹੋ ਤੇ ਉਹ ਵੀ ਚਲੋ ਐਪਰੀਸ਼ੀਏਬਲ ਹੈ, ਐਪਰੀਸ਼ੀਏਬਲ ਹੈ, ਲੇਕਿਨ ਜਿਸ ਤਰੀਕੇ ਦੇ ਨਾਲ ਕਹਿ ਰਹੇ ਹੋ ਕਿ ਸਿੱਖਿਆ ਕ੍ਰਾਂਤੀ ਆਮ ਆਦਮੀ ਪਾਰਟੀ ਦੀ ਪਛਾਣ ਰਹੀ ਹੈ, ਭਾਵੇਂ ਦਿੱਲੀ 'ਚ ਭਾਵੇਂ ਪੰਜਾਬ 'ਚ, ਤੇ ਇਹ ਵੀ ਤਾਂ ਸਿੱਖਿਆ ਅਦਾਰਾ ਹੈ, ਇਹਦੇ ਲਈ ਤਾਂ ਫਿਰ ਬਿਲਕੁਲ ਜੀ ਤੋੜ ਫਾਈਟ ਕਰਨੀ ਚਾਹੀਦੀ ਹੈ।
ਠੀਕ ਹੈ ਜੀ, ਤੇਤੀ ਹਜ਼ਾਰ ਤੇਤੀ ਹਜ਼ਾਰ ਨਸ਼ਾ ਤਸਕਰ ਫੜਿਆ। ਹਾਂਜੀ, ਸਿੱਖਿਆ ਕ੍ਰਾਂਤੀ, ਯੈਸ ਯੈਸ, ਬਿਲਕੁਲ ਬਿਲਕੁਲ ਬਿਲਕੁਲ, ਅਸੀਂ ਜੀ ਤੋੜ ਫਾਈਟ ਕਰਾਂਗੇ, ਅਸੀਂ ਹਰ ਆਪਣਾ ਹੀਲਾ ਵਸੀਲਾ ਲਾਵਾਂਗੇ।
ਹਾਂ
ਭਗਵੰਤ ਮਾਨ ਜੀ, ਸਾਡੇ ਸਾਰੀ ਆਮ ਆਦਮੀ ਪਾਰਟੀ ਦੇ ਲੀਡਰ, ਅਸੀਂ ਇਹ ਯੂਨੀਵਰਸਿਟੀ ਸੈਂਟਰ ਕੋਲ ਨਹੀਂ ਜਾਣ ਦਿੰਦੇ, ਚਾਹੇ ਜੀ ਸਾਨੂੰ ਆਪਣਾ ਕਤਰਾ ਕਤਰਾ ਦੇਣਾ ਪੈ ਜੇ।
ਹਾਂ ਬਿਲਕੁਲ। ਤੇ ਜਿਸ ਤਰੀਕੇ ਦੇ ਨਾਲ ਜਸਪ੍ਰੀਤ ਜੀ, ਹੁਣ ਪੰਜਾਬ ਸਰਕਾਰ ਨੇ ਵੀ ਕਿਹਾ ਤੇ ਰਾਜਾ ਵੜਿੰਗ ਸਾਹਿਬ ਨੇ ਵੀ ਕਿਹਾ ਵੀ ਉਹ ਸਾਥ ਦੇਣਗੇ, ਤੇ ਬਿਲਕੁਲ ਚੇਤਾਵਨੀ ਦਿੱਤੀ ਹੈ ਕਿ ਇਸ ਬਾਰੇ ਸੋਚੇ ਵੀ ਨਾ ਕੇਂਦਰ ਸਰਕਾਰ ਕਿ ਯੂਨੀਵਰਸਿਟੀ।
ਇਹ ਸ਼ੁਰੂ ਕਰਨਾ, ਅਸੀਂ ਤਾਂ ਕਹਿੰਦੇ ਪ੍ਰੋਗਰਾਮ ਦੇਣ, ਪੂਰੀਆਂ ਪੰਜਾਬ ਦੀਆਂ ਪਾਰਟੀਆਂ ਪੋਲੀਟੀਕਲ ਧਿਰਾਂ ਕੂਚ ਕਰਨਗੀਆਂ।
ਹਾਂ ਹਾਂ ਹਾਂ
ਸਾਨੂੰ ਇਹ ਦੇਖੋ, ਚਾਹੇ ਕਾਂਗਰਸ ਦੇ ਵਿੱਚ ਤੁਸੀਂ ਦੇਖੋ ਕਿੰਨੇ ਐਮਐਲਏ ਜਿਹੜੇ ਨੇ ਉਹ ਸਟੂਡੈਂਟ ਪੋਲਿਟਿਕਸ ਇਸ ਯੂਨੀਵਰਸਿਟੀ ਤੋਂ ਉੱਠ ਕੇ ਆਏ ਨੇ, ਔਰ ਪੂਰੇ ਪੰਜਾਬ ਦੇ ਵਿੱਚ ਦੇਖੋ ਕਿੰਨੇ ਜਿਹੜੇ ਨੇ ਕਿ ਅੱਜ ਮੌਜੂਦਾ ਤੌਰ ਦੇ ਉੱਤੇ ਐਮਪੀ ਵੀ ਜਿਹੜੇ ਨੇ, ਐਮਐਲਏ ਵੀ ਜਿਹੜੇ ਨੇ ਕਿ ਕਿੰਨੇ ਹੁਣ ਵੀ ਉੱਠ ਕੇ ਆਏ ਨੇ ਇਸ ਯੂਨੀਵਰਸਿਟੀ ਦੇ ਵਿੱਚੋਂ।
ਬਿਲਕੁਲ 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 ਜੀ।
ਸੋ ਇਹ ਬਚਾਉਣੀ ਬਹੁਤ ਜ਼ਰੂਰੀ ਹੈ। ਇਹ ਸਾਡਾ ਕਲਚਰ, ਸਾਡੀ ਜਿਹੜੀ ਆਉਣ ਵਾਲਾ ਬੱਚਿਆਂ ਦਾ ਸਿਲੇਬਸ ਹੈ, ਉਹਦੇ ਵਿੱਚ ਫੇਰ ਬਦਲ ਫੇਰ ਬਦਲ ਕਰਨ ਨੂੰ ਸੰਘ ਦੀ ਪੂਰੀ ਪੂਰੀ ਚਾਲ ਹੈ।
ਹੂੰ ਹਾਂ ਹਾਂ
ਔਰ ਅਮਿਤ ਸ਼ਾਹ ਜੀ ਦੋ ਹਜ਼ਾਰ ਬਾਈ ਚ ਕਹਿ ਕੇ ਗਏ ਸੀ, ਔਰ ਉਹ ਜਿਹੜਾ ਨੇ ਤਾਨਾਸ਼ਾਹ ਵੱਲੋਂ ਇਹ ਪਹਿਲਾ ਕਦਮ ਪੂਰੇ ਭਾਰਤ ਦੇ ਵਿੱਚ ਭਾਰਤ ਨੂੰ ਤਾਨਾਸ਼ਾਹ ਬਣਾਉਣ ਲਈ ਇਹ ਪਹਿਲਾ ਕਦਮ ਉਹਨਾਂ ਨੇ ਚੁੱਕਿਆ।
ਹੂੰ ਹੂੰ ਬਿਲਕੁਲ,
ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਇਹ ਕਹਿ ਰਹੇ ਆ ਕਿ ਅਮਿਤ ਸ਼ਾਹ ਜੀ ਕਹਿ ਗਏ ਬੀਬੀਐਮਬੀ ਕਿਹੜੇ ਵੇਲੇ ਹੋਈ?
ਮੈਂ ਪਾਦਾ ਜੇ ਪਾਈ ਉਹ ਚ ਪਾਦਾ।
ਕਾਂਗਰਸ ਦੇ ਵੇਲੇ ਹੋਈ ਬੀਬੀਐਮਬੀ ਦੇ ਜਿਹੜੇ ਅਧਿਕਾਰ ਖੋਏ ਗਏ ਸਾਡੇ ਤੋਂ ਪੰਜਾਬ ਦੇ ਵਿੱਚ।
ਹਾਂ
ਗੱਲਾਂ ਕਰਦੇ ਹੋ ਤੁਸੀਂ, ਆਮ ਆਦਮੀ ਪਾਰਟੀ ਤਾਂ ਹੁਣ ਆਈ ਹੈ, ਤੇ ਆਮ ਆਦਮੀ ਪਾਰਟੀ ਪੰਜਾਬ ਨੂੰ ਇੱਕ ਰੰਗਲਾ ਬਣਾ ਪੰਜਾਬ ਬਣਾਉਣ ਦੇ ਲਈ ਆਈ ਹੈ ਤੇ ਵਧੀਆ ਕੰਮ ਕਰ ਵੀ ਰਹੀ ਹੈ।
ਹੂੰ ਹੂੰ ਹੂੰ
ਅੱਜ ਪੰਜਾਬ ਦਾ ਹਰ ਨਾਗਰਿਕ ਖੁਸ਼ ਹੈ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ।
ਠੀਕ ਹੈ, ਲੇਕਿਨ ਉਹੀ ਗੱਲ ਮੈਂ ਫੇਰ ਕਵਾਂਗੀ, ਵਿਦਿਆਰਥੀ ਹੁੰਦੇ ਨੇ ਰੀੜ੍ਹ ਦੀ ਹੱਡੀ ਹੁੰਦੇ ਨੇ ਕਿਸੇ ਦੀ ਵੀ ਕਿਸੇ ਵੀ ਸੂਬੇ ਦੀ, ਤੇ ਪੰਜਾਬ ਯੂਨੀਵਰਸਿਟੀ ਸਿਰਫ ਇੱਕ ਸਿੱਖਿਅਕ ਅਦਾਰਾ ਨਹੀਂ ਹੈ, ਉਹ ਸਾਡੀ ਵਿਰਾਸਤ ਹੈ, ਉੱਤੇ ਸਾਡਾ ਹੱਕ ਹੈ ਤੇ ਕਿਸੇ ਵੀ ਤਰੀਕੇ ਦੇ ਨਾਲ ਉਸ ਹੱਕ ਨੂੰ ਢਾਹ ਨਹੀਂ ਲੱਗਣ ਦਿੱਤੀ ਜਾਣੀ ਚਾਹੀਦੀ। ਤੇ ਅੱਜ ਇਸ ਡਿਸਕਸ਼ਨ 'ਚ ਸ਼ਾਮਲ ਹੋਣ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।